ਸਵਾਗਤ ਆ ਤੁਹਾਡਾ Deep di Awaaz channel ਤੇ। ਘਰ ਦੇ ਕੋਨੇ-ਕੋਨੇ 'ਚ ਹਲਦੀ ਮਹਿੰਦੀ ਦੀ ਮਿਲੀ-ਜੁਲੀ ਖੁਸ਼ਬੂ ਆ ਰਹੀ ਸੀ। ਖੁੱਲ੍ਹੇ ਵਿਹੜੇ 'ਚ ਔਰਤਾਂ ਬੰਨਾ-ਬੰਨੀ ਗੀਤ ਗਾ ਰਹੀਆਂ ਸੀ। ਮੁੰਡੇ ਦੀ ਮਾਂ ਲਾਲ ਸੂਟ 'ਚ ਢੋਲਕ 'ਤੇ ਥਾਪੀ ਲਾ ਰਹੀ ਸੀ। ਉਦੋਂ ਹੀ ਮੁੰਡੇ ਦੀ ਭਾਬੀ ਉਤਸ਼ਾਹਪੂਰਵਕ ਉੱਠ ਕੇ ਖੜ੍ਹੀ ਹੋਈ। ਦੋਵੇਂ ਹੱਥ ਕਮਰ 'ਤੇ ਰੱਖ ਕੇ ਬੋਲੀ, ਉੱਚੀ ਗਾਓ, ਮੁਹੱਲੇ ਵਾਲਿਆਂ ਨੂੰ ਵੀ ਤਾਂ ਪਤਾ ਲੱਗੇ ਕਿ ਸਾਡੇ ਦਿਓਰ ਦਾ ਵਿਆਹ ਹੋ ਰਿਹਾ। ਲੱਖਾਂ 'ਚ ਇੱਕ ਆ ਸਾਡੀ ਦਰਾਣੀ। ਚਾਰੇ ਪਾਸੇ ਹੱਸਣ ਦੀ ਆਵਾਜ਼ ਆ ਰਹੀ ਸੀ ਤੇ ਉੱਧਰ ਮੁੰਡੇ ਦਾ ਹੱਥ ਵੱਡਾ ਭਰਾ ਅਸ਼ੋਕ ਪੂਰੇ ਘਰ 'ਚ ਇੱਧਰ-ਉੱਧਰ ਭੱਜਦਾ ਫਿਰ ਰਿਹਾ ਸੀ। ਕਦੇ ਹਲਵਾਈ ਨੂੰ ਮਠਿਆਈ ਦੇ ਆਰਡਰ ਦਾ ਹਿਸਾਬ ਦੇ ਰਿਹਾ ਸੀ ਤੇ ਕਦੇ ਪੰਡਤ ਜੀ ਨੂੰ ਰਸਮਾਂ ਦਾ ਸਮਾਂ ਪੁੱਛ ਰਿਹਾ ਸੀ। ਵਿਆਹ ਦੀਆਂ ਸਾਰੀਆਂ ਰਸਮਾਂ ਹਲਦੀ ਤੋਂ ਲੈ ਕੇ ਫੇਰੇ ਤੱਕ ਬਹੁਤ ਹੀ ਧੂਮ-ਧਾਮ ਨਾਲ ਘਰ ਦੀ ਦਹਿਲੀਜ਼ 'ਤੇ ਨਵੀਂ ਦੁਲਹਨ ਨੇ ਕਦਮ ਰੱਖਿਆ। ਸਵੇਰ ਦੇ ਸੱਤ ਵਜੇ ਦਾ ਸਮਾਂ ਸੀ। ਘਰ 'ਚ ਚਹਿਲ-ਪਹਿਲ ਸ਼ੁਰੂ ਹੋ ਚੁੱਕੀ ਸੀ। ਅੰਦਰ ਕਮਰੇ 'ਚ ਨਵੀਂ ਨਵੇਲੀ ਦੁਲਹਨ ਬਨੀਤਾ ਚਾਦਰ 'ਚ ਮੂੰਹ ਲੁਕੋ ਕੇ ਸੌਂ ਰਹੀ ਸੀ। ਬਨੀਤਾ, ਉੱਠ, ਜਲਦੀ ਕਰ, ਸਵੇਰ ਦੇ ਸੱਤ ਵੱਜ ਚੁੱਕੇ ਆ, ਸਾਰੇ ਲੋਕ ਬਾਹਰ ਤੇਰਾ ਇੰਤਜ਼ਾਰ ਕਰ ਰਹੇ ਆ। ਬਨੀਤਾ, ਬਿਨੇ ਨੇ ਹੌਲੀ ਆਵਾਜ਼ ਵਿੱਚ ਕਿਹਾ, ਪਰ ਕੋਈ ਅਸਰ ਨਹੀਂ ਹੋਇਆ। ਬਨੀਤਾ, ਤੂੰ ਸੁਣ ਰਹੀ ਆ ਨਾ ਜਾਂ ਨਹੀਂ? ਮਾਂ ਨੇ ਕਿਹਾ ਸੀ ਅੱਜ ਬਹੁਤ ਰਸਮਾਂ ਕਰਨੀਆਂ। ਇਹ ਕਹਿੰਦੇ ਹੋਏ ਬਿਨੇ ਨੇ ਉਸ ਦਾ ਮੋਢਾ ਹਿਲਾਇਆ। ਨੀਂਦ ਵਿੱਚ ਗੁੰਮ ਬਨੀਤਾ ਨੇ ਅੱਧੀਆਂ ਅੱਖਾਂ ਖੋਲ੍ਹੀਆਂ ਤੇ ਬੁੜਬੁੜਾਈ, ਕੀ ਆ ਬਿਨੇ? ਮੈਨੂੰ ਸੌਣ ਦੇਵੋ, ਬਹੁਤ ਥੱਕ ਗਈ ਆਂ। ਬਿਨੇ ਨੇ ਇੱਕ ਗਹਿਰਾ ਸਾਹ ਲਿਆ, ਮੁਸਕਰਾਇਆ ਤੇ ਖੁਦ ਤਿਆਰ ਹੋਣ ਚਲਾ ਗਿਆ। ਥੋੜ੍ਹੀ ਦੇਰ ਬਾਅਦ ਉਹ ਬਾਹਰ ਆਇਆ ਤਾਂ ਭਾਬੀ ਅਲਕਾ ਮੁਸਕਰਾਉਂਦੇ ਹੋਏ ਬੋਲੀ, ਸਾਡੀ ਦਰਾਣੀ ਤਿਆਰ ਹੋਈ ਜਾਂ ਨਹੀਂ? ਮਿੱਠਾ ਬਣਾਉਣ ਦੀ ਰਸਮ ਕਰਨੀ ਆ। ਬਿਨੇ ਨੇ ਹੱਸਦੇ ਹੋਏ ਜਵਾਬ ਦਿੱਤਾ, ਭਾਬੀ, ਸ਼ਾਇਦ ਥਕਾਵਟ ਜ਼ਿਆਦਾ ਹੋ ਗਈ ਆ ਉਸਨੂੰ, ਅਜੇ ਉੱਠੀ ਨਹੀਂ। ਬਾਹਰ ਮਹਿਮਾਨ ਆ ਚੁੱਕੇ ਸੀ, ਨਾਸ਼ਤਾ ਲਗਾਇਆ ਜਾ ਰਿਹਾ ਸੀ ਤੇ ਸਾਰਿਆਂ ਨੂੰ ਨਵੀਂ ਦੁਲਹਨ ਦੇ ਆਉਣ ਦਾ ਇੰਤਜ਼ਾਰ ਸੀ, ਪਰ ਬਨੀਤਾ ਨੂੰ ਕੋਈ ਜਲਦੀ ਨਹੀਂ ਸੀ। ਆਖਰਕਾਰ ਦੁਪਹਿਰ ਦੇ ਬਾਰਾਂ ਵਜੇ ਜਦੋਂ ਸਾਰਿਆਂ ਦਾ ਸਬਰ ਜਵਾਬ ਦੇਣ ਨੂੰ ਸੀ ਤਾਂ ਬਨੀਤਾ ਤਿਆਰ ਹੋ ਕੇ ਕਮਰੇ 'ਚੋਂ ਬਾਹਰ ਆਈ। ਸਿਰ 'ਤੇ ਚੁੰਨੀ ਸੀ, ਪਰ ਉਹ ਖੁਸ਼ੀ ਦੀ ਜਗ੍ਹਾ ਥਕਾਵਟ ਤੇ ਬੋਰ ਸਾਫ਼ ਦਿਖਾਈ ਦੇ ਰਹੀ ਸੀ। ਸੱਸ ਨੇ ਮੁਸਕਰਾਉਂਦੇ ਹੋਏ ਕਿਹਾ, ਬਹੂ, ਚਲੋ ਹਲਵਾ ਬਣਾਓ, ਪਹਿਲੀ ਰਸੋਈ ਆ, ਮਿੱਠਾ ਤਾਂ ਤੇਰੇ ਹੱਥੋਂ ਹੀ ਬਣੇਗਾ। ਪਰ ਬਨੀਤਾ ਨੇ ਕਿਹਾ ਕੁਝ ਦੇਖਦੇ ਹੋਏ ਸਾਫ਼ ਕਹਿ ਦਿੱਤਾ ਕਿ ਮੈਨੂੰ ਨਹੀਂ ਆਉਂਦਾ ਹਲਵਾ ਬਣਾਉਣਾ। ਸੱਸ ਦੇ ਚਿਹਰੇ ਦੀ ਮੁਸਕਾਨ ਥੋੜ੍ਹੀ ਢਿੱਲੀ ਪੈ ਗਈ, ਪਰ ਵੱਡੀ ਬਹੂ ਅਲਕਾ ਨੇ ਮਾਹੌਲ ਸੰਭਾਲਦੇ ਹੋਏ ਕਿਹਾ, ਕੋਈ ਗੱਲ ਨਹੀਂ, ਮੈਂ ਬਣਾਉਂਦੀ ਹਾਂ, ਤੂੰ ਬਸ ਉਸ ਨੂੰ ਹਿਲਾ ਦੇਵੀਂ, ਰਸਮ ਪੂਰੀ ਹੋ ਜਾਵੇਗੀ। ਬਨੀਤਾ ਨੇ ਅਣਮਨੇ ਢੰਗ ਨਾਲ ਕੜਛੀ ਫੜੀ ਤੇ ਦੋ ਵਾਰ ਕੜਾਹੀ ਵਿੱਚ ਘੁਮਾ ਕੇ ਪਾਸੇ ਹੋ ਗਈ। ਹਲਵਾ ਆਖਰਕਾਰ ਭਾਬੀ ਅਲਕਾ ਨੇ ਪੂਰਾ ਬਣਾਇਆ। ਭਾਬੀ ਨੇ ਹਲਵਾ ਬਣਾਇਆ, ਸਾਰਿਆਂ ਨੇ ਤਾਰੀਫ਼ ਕੀਤੀ, ਪਰ ਬਨੀਤਾ ਤਾਂ ਜਿੱਦਾਂ ਉੱਥੇ ਹੁੰਦੇ ਹੋਏ ਵੀ ਉੱਥੇ ਨਹੀਂ ਸੀ। ਰਿਸ਼ਤੇਦਾਰਾਂ ਦੀ ਹੱਸੀ ਮਜ਼ਾਕ ਦੇ ਵਿੱਚ ਉਹ ਸ਼ਾਂਤ ਬੈਠੀ ਹੋਈ ਸੀ। ਅਗਲੀ ਰਸਮ ਸੀ ਸੰਦੂਕ ਪੇਟੀ ਖੋਲ੍ਹਣ ਦੀ। ਮਾਸੀ ਸੱਸ ਨੇ ਪੇਟੀ ਖੁਲ੍ਹਵਾਉਂਦੇ ਹੋਏ ਕਿਹਾ, ਬਹੂ, ਸਭ ਤੋਂ ਪਹਿਲਾਂ ਆਪਣੀ ਜਠਾਣੀ ਦੇ ਲਈ ਇੱਕ ਸੂਟ ਕੱਢ ਦੇ, ਇਹ ਸਾਡੀ ਪਰੰਪਰਾ। ਪਰ ਬਨੀਤਾ ਨੇ ਉਦੋਂ ਹੀ ਪੇਟੀ ਵੱਲ ਵਧਦੇ ਹੋਏ ਹੱਥ ਨੂੰ ਰੋਕ ਦਿੱਤਾ ਤੇ ਬੋਲੀ, ਨਹੀਂ ਨਹੀਂ, ਇਹ ਤਾਂ ਮੇਰੇ ਬ੍ਰਾਂਡਡ ਸੂਟ ਆ, ਸਾਰੇ ਮੇਰੇ ਪਸੰਦ ਦੇ ਆ, ਇਹਨਾਂ 'ਚੋਂ ਤਾਂ ਮੈਂ ਕਿਸੇ ਨੂੰ ਨਹੀਂ ਦੇਣ ਵਾਲੀ।
ਬਿਨੇ ਜੋ ਕੋਲ ਖੜ੍ਹਾ ਸੀ, ਉਦੋਂ ਹੀ ਉਸਨੇ ਮਾਹੌਲ ਸੰਭਾਲਣ ਦੀ ਕੋਸ਼ਿਸ਼ ਕੀਤੀ ਕਿ ਬਨੀਤਾ, ਮਜ਼ਾਕ ਕਰ ਰਹੀ ਆਂ, ਹੈ ਨਾ? ਬਨੀਤਾ ਪਰ ਮੋਢੇ ਚੜ੍ਹਾਉਂਦੇ ਹੋਏ ਕਿਹਾ, ਮਜ਼ਾਕ ਕਿਉਂ, ਮੈਂ ਤਾਂ ਸੱਚ ਕਿਹਾ। ਇਹ ਮੇਰੇ ਸੂਟ ਸਨ। ਆਸ-ਪਾਸ ਖੜ੍ਹੇ ਸਾਰੇ ਲੋਕ ਹੈਰਾਨ ਰਹਿ ਗਏ। ਅਲਕਾ ਦੀ ਮੁਸਕਾਨ ਫਿੱਕੀ ਪੈ ਗਈ। ਮਹਿਮਾਨਾਂ 'ਚ ਗੱਲਾਂ ਹੋਣ ਲੱਗੀਆਂ ਕਿ ਬਹੂ ਆ ਜਾਂ ਮਹਾਰਾਣੀ, ਸਹੁਰੇ ਘਰ 'ਚ ਕੋਈ ਏਦਾਂ ਬੋਲਦਾ? ਬਿਨੇ ਕੁਝ ਕਹਿਣ ਹੀ ਵਾਲਾ ਸੀ ਕਿ ਮਾਸੀ ਨੇ ਕੋਲ ਆ ਕੇ ਮਾਹੌਲ ਸੰਭਾਲਿਆ ਕਿ ਕੋਈ ਗੱਲ ਨਹੀਂ, ਨਵੀਂ ਆ, ਸਿੱਖ ਜਾਵੇਗੀ, ਇਸ ਨੂੰ ਰੀਤੀ-ਰਿਵਾਜ ਪਤਾ ਨਹੀਂ ਹੋਣਗੇ, ਹੌਲੀ-ਹੌਲੀ ਸਭ ਸਮਝ 'ਚ ਆ ਜਾਵੇਗਾ। ਵਿਆਹ ਤੋਂ ਬਾਅਦ ਸਭ ਕੁਝ ਆਮ ਹੋਣ ਵਾਲਾ ਸੀ, ਸਿਵਾਏ ਬਨੀਤਾ ਦੇ ਵਿਵਹਾਰ ਦੇ। ਉਹ ਨਾ ਤਾਂ ਉਹ ਘਰ ਨੂੰ ਅਪਣਾਉਣ ਦੇ ਲਈ ਤਿਆਰ ਸੀ, ਨਾ ਹੀ ਘਰ ਦੇ ਲੋਕਾਂ ਨੂੰ। ਸ਼ੁਰੂਆਤ 'ਚ ਸਾਰਿਆਂ ਨੇ ਸੋਚਿਆ ਕਿ ਨਵੀਂ ਆ, ਐਡਜਸਟ ਹੋਣ 'ਚ ਸਮਾਂ ਲੱਗਦਾ, ਹੌਲੀ-ਹੌਲੀ ਸਭ ਸਿੱਖ ਜਾਵੇਗੀ। ਪਰ ਤਿੰਨ ਮਹੀਨੇ ਬੀਤ ਗਏ ਤੇ ਬਨੀਤਾ ਉੱਥੇ ਦੀ ਉੱਥੇ ਰਹੀ। ਬਿਨੇ ਜੋ ਪਹਿਲਾਂ ਦਿੱਲੀ 'ਚ ਨੌਕਰੀ ਕਰਦਾ ਸੀ, ਉਸਨੇ ਵਿਆਹ ਤੋਂ ਬਾਅਦ ਖੁਦ ਦਾ ਟਰਾਂਸਫਰ ਇਸ ਸ਼ਹਿਰ ਵਿੱਚ ਕਰਵਾ ਲਿਆ ਸੀ ਤਾਂ ਜੋ ਪਤਨੀ ਤੇ ਪਰਿਵਾਰ ਦੋਵਾਂ ਨੂੰ ਸਮਾਂ ਦੇ ਸਕੇ। ਪਰ ਬਿਨੇ ਦੇ ਇਸ ਫੈਸਲੇ ਨੇ ਬਨੀਤਾ ਦੀਆਂ ਕਲਪਨਾਵਾਂ ਨੂੰ ਝਟਕਾ ਦਿੱਤਾ। ਬਨੀਤਾ ਨੂੰ ਇਹੀ ਲੱਗਿਆ ਕਿ ਵਿਆਹ ਤੋਂ ਬਾਅਦ ਉਹ ਦਿੱਲੀ 'ਚ ਬਿਨੇ ਦੇ ਨਾਲ ਅਲੱਗ ਫਲੈਟ 'ਚ ਰਹੇਗੀ, ਮਾਡਰਨ ਲਾਈਫ ਜੀਵੇਗੀ, ਸਵੇਰੇ ਕੌਫੀ ਮੱਗ ਲੈ ਕੇ ਬਾਲਕਨੀ 'ਚ ਖੜ੍ਹੀ ਹੋਵੇਗੀ ਤੇ ਸ਼ਾਮ ਮਾਲ ਦੀ ਚਮਕਦੀ ਰੌਸ਼ਨੀ 'ਚ ਬਿਤਾਵੇਗੀ। ਪਰ ਜੁਆਇੰਟ ਫੈਮਿਲੀ, ਇੱਕ ਹੀ ਛੱਤ ਦੇ ਥੱਲੇ ਇੰਨੇ ਸਾਰੇ ਲੋਕ, ਇੰਨੀਆਂ ਸਾਰੀਆਂ ਰਸਮਾਂ, ਇੰਨੇ ਨਿਯਮ, ਮੈਂ ਇੱਥੇ ਕੈਦ ਹੋ ਕੇ ਨਹੀਂ ਰਹਿ ਸਕਦੀ। ਉਹ ਅਕਸਰ ਖੁਦ ਨਾਲ ਹੀ ਗੱਲਾਂ ਕਰਦੀ ਸੀ। ਨਾ ਉਸਨੂੰ ਕੋਈ ਰਸੋਈ ਵਿੱਚ ਦਿਲਚਸਪੀ ਸੀ, ਨਾ ਹੀ ਘਰ ਦੇ ਕਿਸੇ ਕੰਮ 'ਚ। ਸਵੇਰੇ ਦਸ ਵਜੇ ਤੱਕ ਵੀ ਜੇਕਰ ਕੋਈ ਉਸਦੇ ਕਮਰੇ ਦਾ ਗੇਟ ਖੜਕਾਉਂਦਾ ਤਾਂ ਉਹ ਖੁੱਝ ਕੇ ਕਹਿੰਦੀ ਕਿ ਇਹ ਲੋਕ ਆਪਣੀ ਲਾਈਫ 'ਚ ਦੂਜਿਆਂ ਨੂੰ ਥੋੜ੍ਹਾ ਸਪੇਸ ਕਿਉਂ ਨਹੀਂ ਦਿੰਦੇ? ਭਾਬੀ ਅਲਕਾ ਸਵੇਰੇ-ਸਵੇਰੇ ਉੱਠ ਕੇ ਤਿਆਰ ਹੋ ਕੇ ਰਸੋਈ 'ਚ ਪਹੁੰਚਦੀ ਤੇ ਉਸਦੀ ਸੱਸ ਵੀ ਉਸਦਾ ਹੱਥ ਵਟਾਉਂਦੀ, ਜਿਸ ਦਾ ਨਾਮ ਸ਼ਾਂਤੀ ਦੇਵੀ ਸੀ। ਬੱਚਿਆਂ ਦੇ ਟਿਫਨ ਤੋਂ ਲੈ ਕੇ ਸੱਸ ਦੀਆਂ ਦਵਾਈਆਂ ਤੱਕ ਹਰ ਕੰਮ ਵਿੱਚ ਉਹਨਾਂ ਦੀ ਇੱਕ ਰੂਟੀਨ, ਇੱਕ ਸੰਤੁਲਨ ਸੀ। ਪਰ ਬਨੀਤਾ ਸਵੇਰੇ ਉੱਠਦੀ ਤਾਂ ਮੋਬਾਈਲ ਲੈ ਕੇ ਬੈਠ ਜਾਂਦੀ, ਕਦੇ ਵਟਸਐਪ ਤੇ ਕਦੇ ਇੰਸਟਾਗ੍ਰਾਮ ਸਟੋਰੀ 'ਚ ਉਲਝੀ ਰਹਿੰਦੀ। ਦਿਨ ਵਿੱਚ ਘੰਟਿਆਂ ਫੋਨ 'ਤੇ ਸਹੇਲੀਆਂ ਨਾਲ ਗੱਪਾਂ ਤੇ ਜੇਕਰ ਕੁਝ ਹੋਰ ਨਹੀਂ ਤਾਂ ਟੀਵੀ ਦਾ ਰਿਮੋਟ ਫੜ ਕੇ ਨਾਟਕਾਂ 'ਚ ਖੋ ਜਾਂਦੀ। ਇੱਕ ਦਿਨ ਬਨੀਤਾ ਹੱਥ 'ਚ ਚਾਰ ਵੱਡੇ-ਵੱਡੇ ਸ਼ਾਪਿੰਗ ਬੈਗ ਲੈ ਕੇ ਘਰ 'ਚ ਆਈ। ਬ੍ਰਾਂਡਡ ਕੱਪੜਿਆਂ ਨਾਲ ਭਰੇ ਬੈਗ ਚੁੱਕੇ, ਚਿਹਰੇ 'ਤੇ ਇੱਕ ਸੰਤੁਸ਼ਟੀ ਭਰੀ ਮੁਸਕਾਨ ਲੈ ਕੇ ਉਹ ਆਪਣੇ ਕਮਰੇ 'ਚ ਜਾਣ ਲੱਗੀ ਤਾਂ ਸ਼ਾਂਤੀ ਦੇਵੀ ਉਸ ਨੂੰ ਦੇਖ ਕੇ ਮੁਸਕਰਾਉਂਦੇ ਹੋਏ ਪੁੱਛ ਬੈਠੀ, ਬਹੂ, ਇੰਨੇ ਕੱਪੜੇ ਤਾਂ ਤੇਰੇ ਕੋਲ ਪਹਿਲਾਂ ਹੀ ਪਏ ਆ, ਹੁਣ ਤਾਂ ਰੱਖਣ ਦੀ ਵੀ ਜਗ੍ਹਾ ਨਹੀਂ ਹੋਵੇਗੀ, ਫਿਰ ਕਿਉਂ ਇੰਨਾ ਖਰਚਾ ਕਰਦੀ ਆਂ? ਬਨੀਤਾ ਨੇ ਬਿਲਕੁਲ ਹੀ ਘਬਰਾਏ ਬਿਨਾਂ ਕਿਹਾ, ਮੰਮੀ ਜੀ, ਮੈਂ ਆਪਣੇ ਪੈਸਿਆਂ ਨਾਲ ਖਰੀਦਦੀ ਆਂ, ਤੁਹਾਨੂੰ ਕਿਉਂ ਤਕਲੀਫ਼ ਹੁੰਦੀ ਆ? ਕੱਪੜਿਆਂ ਦਾ ਕੀ ਹੈ, ਫੈਸ਼ਨ ਰੋਜ਼ ਬਦਲਦਾ। ਮੈਨੂੰ ਨਵੇਂ ਫੈਸ਼ਨ ਦੇ ਕੱਪੜਿਆਂ ਦੀ ਜ਼ਰੂਰਤ ਸੀ ਤਾਂ ਮੈਂ ਖਰੀਦ ਲਏ। ਸ਼ਾਂਤੀ ਦੇਵੀ ਦਾ ਚਿਹਰਾ ਥੋੜ੍ਹੀ ਦੇਰ ਦੇ ਲਈ ਸਖ਼ਤ ਹੋ ਗਿਆ, ਬਹੂ, ਜ਼ਰੂਰਤ ਤੇ ਦਿਖਾਵੇ 'ਚ ਫ਼ਰਕ ਹੁੰਦਾ। ਆਏ ਦਿਨ ਤੂੰ ਇੰਨੇ ਕੱਪੜੇ ਖਰੀਦ ਕੇ ਲਿਆਉਂਦੀ ਆਂ, ਸਿਰਫ਼ ਦਿਖਾਵੇ ਦੇ ਲਈ? ਮੈਂ ਅਲਕਾ ਬਹੂ ਨੂੰ ਵੀ ਇਹੀ ਸਮਝਾਇਆ ਸੀ ਕਿ ਪੈਸਾ ਜ਼ਰੂਰਤ ਦੇ ਹਿਸਾਬ ਨਾਲ ਖਰਚ ਕੀਤਾ ਜਾਣਾ ਚਾਹੀਦਾ ਤੇ ਉਸਨੇ ਹਮੇਸ਼ਾ ਇਸ ਗੱਲ ਦਾ ਧਿਆਨ ਰੱਖਿਆ। ਇਹੀ ਗੱਲ ਮੈਂ ਤੈਨੂੰ ਸਮਝਾ ਰਹੀ ਆਂ। ਬਸ ਇੰਨਾ ਸੁਣਨਾ ਸੀ ਕਿ ਬਨੀਤਾ ਜਿੱਦਾਂ ਹੀ ਫਟ ਗਈ।
ਜਦੋਂ ਤੱਕ ਮੈਨੂੰ ਮੇਰੇ ਪੇਕਿਆਂ ਵਾਲਿਆਂ ਨੇ ਨਹੀਂ ਟੋਕਿਆ, ਤਾਂ ਤੁਸੀਂ ਕੌਣ ਹੁੰਨੇ ਓ ਮੈਨੂੰ ਟੋਕਣ ਵਾਲੇ?" ਉਸ ਦੀ ਆਵਾਜ਼ ਵਿੱਚ ਇੰਨੀ ਤਿੱਖੀ ਹੋ ਚੁੱਕੀ ਸੀ ਕਿ ਗੱਲ ਸੁਣਦੇ ਹੀ ਕੋਲ ਖੜ੍ਹੀ ਅਲਕਾ ਵਿੱਚ ਆ ਗਈ। ਉਸ ਦੀ ਕੋਸ਼ਿਸ਼ ਸੀ ਕਿ ਗੱਲ ਸੰਭਾਲ ਲਵੇ, ਪਰ ਬਨੀਤਾ ਦੀਆਂ ਅੱਖਾਂ 'ਚ ਹੁਣ ਤੂਫ਼ਾਨ ਸੀ। "ਨਹੀਂ ਬਨੀਤਾ, ਏਦਾਂ ਨਹੀਂ ਕਰਦੇ, ਮੰਮੀ ਜੀ ਆ। ਜੋ ਵੀ ਕਹਿੰਦੀ ਆ, ਸਾਡੇ ਭਲੇ ਦੇ ਲਈ ਕਹਿੰਦੀ ਆ। ਉਹਨਾਂ ਦਾ ਅਨੁਭਵ, ਉਹਨਾਂ ਦੀ ਨਜ਼ਰ, ਦੋਵੇਂ ਸਾਡੇ ਤੋਂ ਬਹੁਤ ਅੱਗੇ ਆ।" ਪਰ ਹੁਣ ਬਨੀਤਾ ਦੀ ਜ਼ਬਾਨ 'ਤੇ ਕੋਈ ਲਗਾਮ ਨਹੀਂ ਸੀ। ਉਹ ਇੱਕਦਮ ਮੁੜੀ ਤੇ ਸਿੱਧਾ ਅਲਕਾ 'ਤੇ ਹੀ ਭੜਕ ਗਈ। "ਹਾਂ ਹਾਂ, ਤੁਸੀਂ ਤਾਂ ਮਾਂ ਦੀ ਲਾਡਲੀ ਓ। ਹਰ ਵਾਰ ਤੁਹਾਡੀ ਮਿਸਾਲ ਦਿੱਤੀ ਜਾਂਦੀ ਆ। ਤੁਹਾਨੂੰ ਸਭ ਆਉਂਦਾ, ਸਭ ਸਮਝ ਆ ਤੇ ਮੈਨੂੰ ਤਾਂ ਬਿਲਕੁਲ ਅਕਲ ਹੈ ਹੀ ਨਹੀਂ। ਮੈਂ ਜਾਣਦੀ ਆਂ, ਤੁਸੀਂ ਹੀ ਸਭ ਸਿਖਾਉਂਦੇ ਹੋ ਮੰਮੀ ਜੀ ਨੂੰ, ਤੁਸੀਂ ਉਹਨਾਂ ਦੇ ਕੰਨ ਭਰਦੇ ਹੋ ਮੇਰੇ ਖ਼ਿਲਾਫ਼, ਤਾਂ ਹੀ ਤਾਂ ਹਰ ਗੱਲ 'ਤੇ ਮੰਮੀ ਮੈਨੂੰ ਟੋਕਦੀ ਆ।" ਬਨੀਤਾ ਗੁੱਸੇ ਨਾਲ ਪੈਰ ਪਟਕਦੀ ਹੋਈ ਆਪਣੇ ਕਮਰੇ 'ਚ ਚਲੀ ਗਈ, ਗੇਟ ਜ਼ੋਰ ਨਾਲ ਬੰਦ ਕਰਦੇ ਹੋਏ। ਪੂਰੇ ਵਿਹੜੇ 'ਚ ਸ਼ਾਂਤੀ ਫੈਲ ਗਈ। ਠੀਕ ਉਸੇ ਸਮੇਂ ਦਰਵਾਜ਼ੇ 'ਤੇ ਦਸਤਕ ਹੋਈ। ਬਿਨੇ ਘਰ ਵਾਪਸ ਆਇਆ ਸੀ। ਜਿੱਦਾਂ ਹੀ ਉਸ ਨੇ ਮਾਂ ਤੇ ਭਾਬੀ ਦੇ ਚਿਹਰੇ ਵੱਲ ਦੇਖਿਆ, ਕੁਝ ਤਾਂ ਉਹ ਸਮਝ ਗਿਆ ਸੀ। ਬਿਨਾਂ ਕੁਝ ਪੁੱਛੇ ਉਹ ਸਿੱਧਾ ਕਮਰੇ ਵੱਲ ਵਧਿਆ। ਕਮਰੇ ਦੇ ਅੰਦਰ ਜਾਂਦੇ ਹੀ ਬਨੀਤਾ ਨੇ ਸ਼ਿਕਾਇਤਾਂ ਦੀ ਝੜੀ ਲਾ ਦਿੱਤੀ। "ਹਰ ਵਾਰ ਮੈਨੂੰ ਟੋਕਿਆ ਜਾਂਦਾ। ਇਸ ਘਰ ਵਿੱਚ ਥੋੜ੍ਹਾ ਜਿਹਾ ਕੁਝ ਪਾ ਲਿਆ, ਕੁਝ ਖਰੀਦ ਲਿਆ ਤਾਂ ਘਰ ਸਿਰ 'ਤੇ ਉਠਾ ਲੈਂਦੇ ਆ ਸਾਰੇ। ਮੇਰੀ ਖੁਦ ਦੀ ਮਰਜ਼ੀ ਕੋਈ ਮਾਇਨੇ ਨਹੀਂ ਰੱਖਦੀ?" ਬਿਨੇ ਨੇ ਸ਼ਾਂਤੀ ਨਾਲ ਉਸ ਦੀ ਗੱਲ ਸੁਣੀ, ਫਿਰ ਬਹੁਤ ਹੀ ਸ਼ਾਂਤ ਤੇ ਠਹਿਰੇ ਹੋਏ ਸ਼ਬਦਾਂ 'ਚ ਬੋਲਿਆ, "ਬਨੀਤਾ, ਮਾਂ ਨੇ ਜੋ ਕਿਹਾ ਉਹ ਗਲਤ ਨਹੀਂ। ਉਹਨਾਂ ਨੇ ਬਸ ਇਹ ਕਿਹਾ ਕਿ ਪੈਸਿਆਂ ਦੀ ਕਦਰ ਕਰੋ। ਜੇਕਰ ਵੱਡੇ ਕਿਸੇ ਗੱਲ 'ਤੇ ਸਮਝਾ ਰਹੇ ਆ, ਤਾਂ ਉਸ ਦਾ ਮਤਲਬ ਇਹ ਨਹੀਂ ਕਿ ਉਹ ਤੈਨੂੰ ਕੰਟਰੋਲ ਕਰਨਾ ਚਾਹੁੰਦੇ ਆ। ਅਲਕਾ ਭਾਬੀ ਨੂੰ ਦੇਖ, ਉਹਨਾਂ ਨੂੰ ਦਸ ਸਾਲ ਹੋ ਗਏ ਇਸ ਘਰ 'ਚ, ਪਰ ਉਹਨਾਂ ਨੇ ਕਦੇ ਬੇਵਜ੍ਹਾ ਖਰਚ ਨਹੀਂ ਕੀਤਾ। ਹਮੇਸ਼ਾ ਘਰ ਨੂੰ ਧਿਆਨ 'ਚ ਰੱਖ ਕੇ ਫੈਸਲੇ ਲਏ।" ਬਨੀਤਾ ਹੁਣ ਤੱਕ ਆਪਣੇ ਗੁੱਸੇ ਦੇ ਸਾਗਰ 'ਚ ਡੁੱਬੀ ਹੋਈ ਸੀ, ਪਰ ਹੁਣ ਉਸ ਦਾ ਪਾਰਾ ਸੱਤਵੇਂ ਅਸਮਾਨ 'ਤੇ ਚੜ੍ਹ ਗਿਆ। ਉਸ ਨੇ ਚੀਕਦੇ ਹੋਏ ਕਿਹਾ, "ਬੱਸ, ਇਹੀ ਸੁਣਨ ਨੂੰ ਬਾਕੀ ਸੀ। ਜਦੋਂ ਦੇਖੋ ਭਾਬੀ ਭਾਬੀ, ਅਲਕਾ ਭਾਬੀ, ਅਲਕਾ ਭਾਬੀ। ਸੁਣ ਸੁਣ ਕੇ ਮੈਂ ਥੱਕ ਗਈ ਆਂ। ਬਿਨੇ, ਹਰ ਵਾਰ ਮੈਨੂੰ ਭਾਬੀ ਨਾਲ ਕਿਉਂ ਕੰਪੇਅਰ ਕੀਤਾ ਜਾਂਦਾ? ਮੈਂ ਉੱਦਾਂ ਦੀ ਨਹੀਂ ਆਂ ਤੇ ਨਾ ਹੀ ਬਣੂੰਗੀ। ਮੈਨੂੰ ਆਪਣੀ ਜ਼ਿੰਦਗੀ ਚਾਹੀਦੀ ਆ, ਇਸ ਘਰ ਦੀ ਗੁਲਾਮੀ ਨਹੀਂ।" ਬਿਨੇ ਬਿਲਕੁਲ ਹੀ ਸ਼ਾਂਤ ਰਿਹਾ। ਉਸ ਦੀ ਆਵਾਜ਼ ਉੱਚੀ ਸੀ, ਪਰ ਬਿਨੇ ਹੁਣ ਸ਼ਾਂਤ ਸੀ। ਉਸ ਨੂੰ ਪਤਾ ਸੀ, ਜੇਕਰ ਹੁਣ ਕੁਝ ਕਹੇਗਾ ਤਾਂ ਬਹਿਸ ਲੜਾਈ ਦਾ ਰੂਪ ਧਾਰਨ ਕਰ ਲਵੇਗੀ। ਇੱਕ ਹਫ਼ਤਾ ਬੀਤਿਆ। ਇੱਕ ਦਿਨ ਸ਼ਾਂਤੀ ਦੇਵੀ ਨੇ ਛੋਟੀ ਬਹੂ ਨੂੰ ਆਵਾਜ਼ ਦਿੱਤੀ, "ਬਨੀਤਾ ਬਹੂ, ਇੱਧਰ ਆ ਜ਼ਰਾ।" ਬਨੀਤਾ ਕਮਰੇ 'ਚੋਂ ਬਾਹਰ ਆਈ। ਵਾਲ ਖੁੱਲ੍ਹੇ ਹੋਏ, ਹੱਥ 'ਚ ਫ਼ੋਨ, ਚਿਹਰੇ 'ਤੇ ਹਲਕੀ ਜਿਹੀ ਘਬਰਾਹਟ। ਸ਼ਾਂਤੀ ਦੇਵੀ ਨੇ ਉਸ ਦੇ ਕੋਲ ਆਉਂਦੇ ਹੀ ਨਰਮ ਸ਼ਬਦਾਂ 'ਚ ਕਿਹਾ, "ਪੁੱਤ, ਅੱਜ ਅਸ਼ੋਕ ਤੇ ਬਿਨੇ ਦੇ ਚਾਚਾ ਜੀ ਆ ਰਹੇ ਆ, ਆਪਣੇ ਪੂਰੇ ਪਰਿਵਾਰ ਦੇ ਨਾਲ। ਖਾਣਾ ਤਿਆਰ ਕਰਨਾ, ਅਲਕਾ ਬਹੂ ਇਕੱਲੀ ਆ ਰਸੋਈ 'ਚ, ਜ਼ਰਾ ਉਸ ਦਾ ਹੱਥ ਵਟਾ ਦੇ। ਤੁਸੀਂ ਦੋਵੇਂ ਮਿਲ ਕੇ ਜਲਦੀ ਕੰਮ ਖ਼ਤਮ ਕਰ ਲਵੋਗੇ।" ਬਨੀਤਾ ਨੇ ਬਿਨਾਂ ਕੁਝ ਕਹੇ ਬਸ ਇੱਕ ਤਿੱਖੀ ਜਿਹੀ ਨਿਗਾਹ ਪਾਈ।
ਤੇ ਫਿਰ ਮੂੰਹ ਬਣਾਉਂਦੇ ਹੋਏ ਵਾਪਸ ਆਪਣੇ ਕਮਰੇ 'ਚ ਚਲੀ ਗਈ। ਕੁਝ ਦੇਰ ਬਾਅਦ ਦਰਵਾਜ਼ਾ ਫਿਰ ਖੁੱਲ੍ਹਿਆ। ਬਨੀਤਾ ਹੁਣ ਪੂਰੀ ਤਰ੍ਹਾਂ ਤਿਆਰ ਸੀ। ਨੀਲੇ ਰੰਗ ਦੇ ਡਿਜ਼ਾਈਨਰ ਡਰੈਸ, ਹਾਈ ਹੀਲਸ ਤੇ ਬ੍ਰਾਂਡਡ ਪਰਫਿਊਮ ਦੀ ਤੇਜ਼ ਖੁਸ਼ਬੂ ਉਸ ਦੇ ਪਿੱਛੇ-ਪਿੱਛੇ ਕਮਰੇ 'ਚੋਂ ਬਾਹਰ ਨਿਕਲੀ। ਸ਼ਾਂਤੀ ਦੇਵੀ, ਜੋ ਅਜੇ ਤੱਕ ਵਿਹੜੇ 'ਚ ਬੈਠੀ ਸੀ, ਉਸ ਨੂੰ ਦੇਖਦੇ ਹੀ ਹੈਰਾਨ ਰਹਿ ਗਈ ਕਿ ਬਹੂ, ਇਹ ਕੀ, ਤੂੰ ਕਿਤੇ ਜਾ ਰਹੀ ਆਂ? ਅਜੇ ਤਾਂ ਮਹਿਮਾਨ ਬਸ ਆਉਂਦੇ ਹੀ ਹੋਣਗੇ। ਬਨੀਤਾ ਦੀ ਲੋੜ ਨੇ ਬਿਨਾਂ ਰੁਕੇ ਚੱਲਦੇ ਜਵਾਬ ਦਿੱਤਾ, ਹਾਂ ਮੰਮੀ ਜੀ, ਅੱਜ ਮੇਰੀ ਕਿਟੀ ਪਾਰਟੀ ਆ, ਪਹਿਲਾਂ ਹੀ ਪਲੈਨ ਕੀਤੀ ਸੀ, ਦੇਰ ਹੋ ਰਹੀ ਆ, ਇਸ ਲਈ ਮੈਂ ਜਾ ਰਹੀ ਹਾਂ। ਪਰ ਸ਼ਾਂਤੀ ਦੇਵੀ ਦੇ ਸ਼ਬਦ ਅੱਧੇ ਮੂੰਹ 'ਚ ਹੀ ਰਹਿ ਗਏ। ਬਨੀਤਾ ਨੇ ਉਹਨਾਂ ਨੂੰ ਕੁਝ ਕਹਿਣ ਦਾ ਮੌਕਾ ਹੀ ਨਹੀਂ ਦਿੱਤਾ। ਉਹ ਗੇਟ ਬੰਦ ਕਰਕੇ ਨਿਕਲ ਗਈ। ਜਦੋਂ ਸਾਰੇ ਮਹਿਮਾਨ ਚਲੇ ਗਏ ਤਾਂ ਬਨੀਤਾ ਘਰ ਆਈ, ਸਜੀ-ਧਜੀ, ਚਿਹਰੇ 'ਤੇ ਕਿਟੀ ਪਾਰਟੀ ਦੀ ਤਾਜ਼ਗੀ ਲੈ ਕੇ। ਉਹ ਵਿਹੜੇ 'ਚ ਦਾਖਲ ਹੋਈ। ਬਿਨੇ, ਜੋ ਅੱਜ ਜਲਦੀ ਵਾਪਸ ਘਰ ਆਇਆ ਸੀ, ਉਸਨੇ ਉਸ ਨੂੰ ਦੇਖਦੇ ਹੋਏ ਸਖਤ ਸ਼ਬਦਾਂ 'ਚ ਕਿਹਾ, ਬਨੀਤਾ, ਇਹ ਕੀ ਆ? ਘਰ ਵਿੱਚ ਮਹਿਮਾਨ ਆਏ ਸੀ ਤੇ ਤੂੰ ਕਿੱਥੇ ਗਾਇਬ ਸੀ? ਬਨੀਤਾ ਨੇ ਬੇਪਰਵਾਹੀ ਨਾਲ ਜਵਾਬ ਦਿੱਤਾ, ਮੇਰੀ ਕਿਟੀ ਪਾਰਟੀ ਸੀ, ਮੈਨੂੰ ਜਾਣਾ ਸੀ ਤੇ ਉਂਝ ਵੀ ਮਹਿਮਾਨਾਂ ਨੂੰ ਬੁਲਾਉਣ ਤੋਂ ਪਹਿਲਾਂ ਮੇਰੇ ਤੋਂ ਪੁੱਛਿਆ ਨਹੀਂ ਗਿਆ ਸੀ। ਬਿਨੇ ਦਾ ਗੁੱਸਾ ਭੜਕ ਉੱਠਿਆ, ਬਨੀਤਾ, ਇਹ ਤੇਰਾ ਵੀ ਘਰ ਆ, ਕੋਈ ਜ਼ਿੰਮੇਵਾਰੀ ਬਣਦੀ ਆ ਜਾਂ ਨਹੀਂ ਤੇਰੀ? ਮਾਂ ਤੇ ਭਾਬੀ ਸਾਰਾ ਦਿਨ ਰਸੋਈ 'ਚ ਰਹਿੰਦੀਆਂ ਤੇ ਤੂੰ ਕਿਟੀ ਪਾਰਟੀ 'ਚ? ਬਨੀਤਾ ਨੇ ਵਾਪਸ ਮੁੜ ਕੇ ਤਿੱਖਾ ਜਵਾਬ ਦਿੱਤਾ, ਹਾਂ ਤਾਂ ਮੈਨੂੰ ਆਪਣੀ ਜ਼ਿੰਦਗੀ ਜੀਣ ਦਾ ਹੱਕ ਆ, ਆਪਣੇ ਹਿਸਾਬ ਨਾਲ ਜਿਉਣਾ ਚਾਹੁੰਦੀ ਹਾਂ ਮੈਂ ਆਪਣੀ ਜ਼ਿੰਦਗੀ। ਥੱਕ ਚੁੱਕੀ ਹਾਂ ਮੈਂ ਇਸ ਰੋਜ਼-ਰੋਜ਼ ਦੀ ਟੋਕਾ-ਟਾਕੀ ਤੋਂ। ਅੱਜ ਤੁਸੀਂ ਮੇਰੀ ਗੱਲ ਕੰਨ ਖੋਲ੍ਹ ਕੇ ਸੁਣ ਲਵੋ ਬਿਨੇ, ਮੈਂ ਇਸ ਘਰ ਵਿੱਚ ਹੁਣ ਹੋਰ ਨਹੀਂ ਰਹਾਂਗੀ। ਜਾਂ ਤਾਂ ਤੁਸੀਂ ਅਲੱਗ ਘਰ ਲਵੋ, ਨਹੀਂ ਤਾਂ ਮੈਂ ਆਪਣੇ ਪੇਕੇ ਚਲੀ ਜਾਵਾਂਗੀ। ਤਾਂ ਬਿਨੇ ਬੋਲਿਆ, ਸਮਝਦੀ ਕੀ ਆਂ ਤੂੰ ਆਪਣੇ ਆਪ ਨੂੰ ਕਿ ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦਾ? ਤਾਂ ਰਹਿ ਫਿਰ, ਸ਼ੌਂਕ ਨਾਲ ਰਹਿ ਆਪਣੇ ਪਰਿਵਾਰ ਦੇ ਨਾਲ। ਕਹਿੰਦੇ ਹੋਏ ਬਨੀਤਾ ਆਪਣੇ ਕੱਪੜੇ ਪੈਕ ਕਰਨ ਲੱਗੀ। ਉਸ ਸਮੇਂ ਅਸ਼ੋਕ, ਬਿਨੇ ਦਾ ਵੱਡਾ ਭਰਾ, ਉਸ ਨੂੰ ਇੱਕ ਪਾਸੇ ਲੈ ਗਿਆ ਤੇ ਸ਼ਾਂਤੀ ਨਾਲ ਉਸ ਨੂੰ ਸਮਝਾਇਆ, ਵੇਖ ਬਿਨੇ, ਗੁੱਸੇ 'ਚ ਕੁਝ ਨਾ ਬੋਲ। ਜੇਕਰ ਬਨੀਤਾ ਨੂੰ ਇਸ ਘਰ ਵਿੱਚ ਰਹਿਣਾ ਮੁਸ਼ਕਲ ਲੱਗ ਰਿਹਾ ਤਾਂ ਸ਼ਾਇਦ ਤੈਨੂੰ ਅਲੱਗ ਰਹਿਣ ਦੇ ਬਾਰੇ ਸੋਚਣਾ ਚਾਹੀਦਾ। ਲੜਾਈ ਵਧਾਉਣ ਨਾਲ ਕੋਈ ਫਾਇਦਾ ਨਹੀਂ। ਬਿਨੇ ਨੇ ਆਪਣੇ ਭਰਾ ਵੱਲ ਦੇਖਿਆ, ਉਸ ਦਾ ਮਨ ਉਲਝਣ 'ਚ ਸੀ। ਵੀਰੇ, ਮਾਂ, ਤੁਸੀਂ ਸਾਰੇ, ਮੈਂ ਕਿੱਦਾਂ? ਅਸ਼ੋਕ ਨੇ ਸ਼ਾਂਤ ਸ਼ਬਦਾਂ 'ਚ ਕਿਹਾ, ਮਾਂ ਨੂੰ ਮੈਂ ਸਮਝਾ ਲਵਾਂਗਾ, ਤੂੰ ਬਨੀਤਾ ਨਾਲ ਗੱਲ ਕਰ। ਸ਼ਾਂਤੀ ਨਾਲ ਰਿਸ਼ਤਾ ਪਤੀ-ਪਤਨੀ ਨਾਲ ਹੀ ਨਿਭਾਉਣਾ ਏ, ਪਰਿਵਾਰ ਨਾਲ ਵੀ, ਪਰ ਇਹ ਰੋਜ਼ ਦੀ ਲੜਾਈ 'ਚ ਤੂੰ ਹੀ ਪੀਸਿਆ ਜਾਵੇਂਗਾ। ਜੇਕਰ ਬਨੀਤਾ ਇਸ ਘਰ ਵਿੱਚ ਖੁਸ਼ ਨਹੀਂ ਆ ਤਾਂ ਤੂੰ ਤੇ ਬਨੀਤਾ, ਤੁਸੀਂ ਦੋਵੇਂ ਅਲੱਗ ਰਹੋ। ਉਹ ਚੈਨ ਨਾਲ ਰਹੇਗੀ ਤੇ ਤੂੰ ਵੀ ਸਕੂਨ ਨਾਲ ਜੀ ਪਾਵੇਂਗਾ। ਬਿਨੇ ਦਾ ਦਿਲ ਭਾਰੀ ਸੀ। ਮਾਂ ਦੀ ਮਮਤਾ, ਵੀਰੇ ਦਾ ਸਾਥ, ਭਾਬੀ ਦਾ ਸਨਮਾਨ, ਭਾਬੀ ਦਾ ਪਿਆਰ, ਇਸ ਘਰ ਦੀ ਮਿੱਟੀ, ਇਹ ਸਭ ਛੱਡਣਾ ਉਸ ਨੂੰ ਬਹੁਤ ਹੀ ਅਜੀਬ ਲੱਗ ਰਿਹਾ ਸੀ। ਪਰ ਸ਼ਾਂਤੀ ਦੇਵੀ ਨੇ ਵੀ ਅੱਖਾਂ 'ਚ ਉਦਾਸੀ ਲੈ ਕੇ ਕਿਹਾ, ਪੁੱਤ, ਬਨੀਤਾ ਦੀ ਖੁਸ਼ੀ ਦਾ ਖਿਆਲ ਰੱਖ, ਅਸੀਂ ਤਾਂ ਹਮੇਸ਼ਾ ਹੀ ਤੇਰੇ ਨਾਲ ਆਂ। ਵੱਡੇ ਭਰਾ ਤੇ ਮਾਂ ਦੇ ਸਮਝਾਉਣ 'ਤੇ ਬਿਨੇ ਨੇ ਬਨੀਤਾ ਦੇ ਨਾਲ ਅਲੱਗ ਘਰ ਲੈ ਲਿਆ, ਪਰ ਉਹ ਮਨ ਹੀ ਮਨ ਬਹੁਤ ਪਰੇਸ਼ਾਨ ਰਹਿਣ ਲੱਗਿਆ। ਅੰਦਰ ਹੀ ਅੰਦਰ ਉਹ ਘੁਟਣ ਮਹਿਸੂਸ ਕਰਦਾ ਸੀ। ਤਾਂ ਦੂਜੇ ਪਾਸੇ ਬਨੀਤਾ ਹੁਣ ਪੂਰੀ ਤਰ੍ਹਾਂ ਆਜ਼ਾਦ ਸੀ। ਉਸ ਦੀ ਜ਼ਿੰਦਗੀ ਹੁਣ ਉਸੇ ਤਰ੍ਹਾਂ ਚੱਲ ਰਹੀ ਸੀ ਜਿੱਦਾਂ ਉਹ ਚਾਹੁੰਦੀ ਸੀ, ਬਿਨਾਂ ਕਿਸੇ ਰੋਕ-ਟੋਕ, ਬਿਨਾਂ ਕਿਸੇ ਜ਼ਿੰਮੇਵਾਰੀ ਦੇ।
ਨਾ ਸਵੇਰੇ ਜਲਦੀ ਉੱਠਣ ਦੀ ਚਿੰਤਾ, ਨਾ ਰਿਸ਼ਤਿਆਂ ਦਾ ਬੰਧਨ। ਉਹ ਸਵੇਰੇ ਦੇਰ ਨਾਲ ਉੱਠਦੀ, ਸਾਰਾ ਦਿਨ ਸਹੇਲੀਆਂ ਨਾਲ ਫ਼ੋਨ 'ਤੇ ਗੱਲਾਂ ਕਰਦੀ ਜਾਂ ਮਾਰਕੀਟ ਤੋਂ ਬ੍ਰਾਂਡਡ ਕੱਪੜੇ ਖਰੀਦ ਲਿਆਉਂਦੀ। ਉਸ ਦਾ ਚਿਹਰਾ ਖੁਸ਼ੀ ਨਾਲ ਚਮਕਦਾ, ਜਿੱਦਾਂ ਉਹ ਕਿਸੇ ਪਿੰਜਰੇ ਤੋਂ ਆਜ਼ਾਦ ਹੋ ਗਈ ਹੋਵੇ। ਪਰ ਇਸ ਆਜ਼ਾਦੀ ਦੀ ਕੀਮਤ ਕੀ ਸੀ, ਇਹ ਸ਼ਾਇਦ ਉਸ ਨੂੰ ਅਜੇ ਨਹੀਂ ਪਤਾ ਸੀ। ਸਾਲ ਹੋਣ ਨੂੰ ਆਇਆ, ਬਨੀਤਾ ਕਦੇ ਆਪਣੇ ਸਹੁਰੇ ਨਹੀਂ ਗਈ। ਨਾ ਸ਼ਾਂਤੀ ਦੇਵੀ ਨੂੰ ਮਿਲਣ, ਨਾ ਅਸ਼ੋਕ ਤੇ ਅਲਕਾ ਨੂੰ। ਉਸ ਦੇ ਲਈ ਉਹ ਲੋਕ ਆਪਣੇ ਹੈ ਹੀ ਨਹੀਂ ਸੀ। ਦੂਜੇ ਪਾਸੇ ਬਿਨੇ ਹਰ ਹਫ਼ਤੇ ਮਾਂ, ਵੀਰਾ ਤੇ ਭਾਬੀ ਨੂੰ ਮਿਲਣ ਜਾਂਦਾ। ਉਹਨਾਂ ਦੇ ਨਾਲ ਚਾਹ ਪੀਂਦਾ, ਪੁਰਾਣੀਆਂ ਗੱਲਾਂ, ਉਹ ਪਲ ਉਸ ਨੂੰ ਸਕੂਨ ਦਿੰਦੇ ਸੀ। ਹਰ ਪਰ ਪਰ ਹਰ ਵਾਰ ਘਰ ਵਾਪਸ ਆਉਂਦੇ ਸਮੇਂ ਬਨੀਤਾ ਦੀ ਬੇਪਰਵਾਹੀ ਉਸ ਨੂੰ ਚੁੱਭਦੀ ਸੀ। ਇੱਕ ਸ਼ਾਮ ਬਿਨੇ ਨੇ ਘਰ ਵਾਪਸ ਆ ਕੇ ਬਨੀਤਾ ਨੂੰ ਕਿਹਾ, "ਕੱਲ੍ਹ ਮੰਮੀ, ਵੀਰਾ ਤੇ ਭਾਬੀ ਸਾਨੂੰ ਮਿਲਣ ਆ ਰਹੇ ਆ।" ਬਨੀਤਾ, ਜੋ ਸੋਫੇ 'ਤੇ ਬੈਠੀ ਮੈਗਜ਼ੀਨ ਪੜ੍ਹ ਰਹੀ ਸੀ, ਬਿਨਾਂ ਨਜ਼ਰ ਉਠਾਏ ਜਵਾਬ ਦਿੱਤਾ, "ਠੀਕ ਆ, ਜੇਕਰ ਉਹ ਆ ਰਹੇ ਆ ਤਾਂ ਮੈਂ ਕੱਲ੍ਹ ਆਪਣੇ ਪੇਕੇ ਚਲੀ ਜਾਵਾਂਗੀ। ਤੁਸੀਂ ਮਿਲ ਲਿਓ ਆਪਣੀ ਮਾਂ ਤੇ ਵੀਰੇ ਤੇ ਭਾਬੀ ਨੂੰ।" ਬਿਨੇ ਨੇ ਹੈਰਾਨੀ ਨਾਲ ਉਸ ਦੇ ਵੱਲ ਦੇਖਿਆ, "ਬਨੀਤਾ, ਇਹ ਕੀ ਗੱਲ ਆ? ਉਹ ਲੋਕ ਸਾਨੂੰ ਮਿਲਣ ਆ ਰਹੇ ਆ ਤੇ ਤੂੰ ਆਪਣੇ ਪੇਕੇ ਜਾਣ ਦੀ ਗੱਲ ਕਰ ਰਹੀ ਆਂ?" ਬਨੀਤਾ ਨੇ ਮੈਗਜ਼ੀਨ ਸਿੱਟੀ ਤੇ ਬੋਲੀ, "ਹਾਂ ਤਾਂ ਮੈਨੂੰ ਉਸ ਨਾਲ ਕੀ ਮਤਲਬ? ਮੈਂ ਪਹਿਲਾਂ ਹੀ ਕਿਹਾ ਕਿ ਮੈਨੂੰ ਇਸ ਪਰਿਵਾਰ ਨਾਲ ਕੋਈ ਲੈਣਾ ਦੇਣਾ ਨਹੀਂ। ਅਸੀਂ ਅਲੱਗ ਕਰ ਲਿਆ, ਫਿਰ ਵੀ ਇਹ ਲੋਕ ਪਿੱਛਾ ਕਿਉਂ ਨਹੀਂ ਛੱਡਦੇ?" ਬਿਨੇ ਨੇ ਉਸ ਨੂੰ ਸਮਝਾਉਣ ਦੀ ਲੱਖ ਕੋਸ਼ਿਸ਼ ਕੀਤੀ, ਪਰ ਬਨੀਤਾ ਟਸ ਤੋਂ ਮਸ ਨਹੀਂ ਹੋਈ। "ਨਹੀਂ ਬਿਨੇ, ਮੈਨੂੰ ਆਪਣੀ ਜ਼ਿੰਦਗੀ ਜੀਣ ਦੇਵੋ। ਮੈਂ ਕੱਲ੍ਹ ਸਵੇਰੇ ਆਪਣੇ ਪੇਕੇ ਜਾ ਰਹੀ ਹਾਂ।" ਉਸ ਨੇ ਗੱਲ ਖ਼ਤਮ ਕੀਤੀ ਤੇ ਕਮਰੇ 'ਚ ਚਲੀ ਗਈ। ਅਗਲੀ ਸਵੇਰ ਬਿਨੇ ਨੇ ਫਿਰ ਕੋਸ਼ਿਸ਼ ਕੀਤੀ, ਪਰ ਬਨੀਤਾ ਨੇ ਬੈਗ ਚੁੱਕਿਆ ਤੇ ਆਪਣੇ ਪੇਕਿਆਂ ਦੇ ਲਈ ਨਿਕਲ ਗਈ। ਬਿਨੇ ਇਕੱਲਾ ਰਹਿ ਗਿਆ। ਨਵਾਂ ਘਰ ਖਾਲੀ-ਖਾਲੀ ਜਿਹਾ ਲੱਗ ਰਿਹਾ ਸੀ। ਉਸ ਨੇ ਸੋਚਿਆ, ਮੰਮੀ, ਵੀਰਾ ਤੇ ਭਾਬੀ ਆਉਣਗੇ ਤੇ ਬਨੀਤਾ ਇੱਥੇ ਹੋਵੇਗੀ ਹੀ ਨਹੀਂ। ਮਨ ਉਸ ਦਾ ਭਾਰੀ ਹੋਇਆ। ਆਖਰਕਾਰ ਉਸ ਨੇ ਘਰ ਨੂੰ ਲੌਕ ਲਗਾਇਆ ਤੇ ਖੁਦ ਹੀ ਮਾਂ ਦੇ ਕੋਲ ਚਲਾ ਗਿਆ। ਉੱਥੇ ਵਿਹੜੇ 'ਚ ਬੈਠੀ ਸ਼ਾਂਤੀ ਦੇਵੀ ਤੇ ਅਲਕਾ ਭਾਬੀ ਰਸੋਈ 'ਚ ਖਾਣਾ ਬਣਾ ਰਹੀਆਂ ਸੀ। ਬਿਨੇ ਨੂੰ ਇਕੱਲੇ ਦੇਖਦੇ ਹੀ ਸਭ ਸਮਝ ਗਈਆਂ ਕਿ ਕੀ ਗੱਲ ਹੋਵੇਗੀ, ਪਰ ਕਿਸੇ ਨੇ ਕੁਝ ਨਹੀਂ ਪੁੱਛਿਆ, ਤਾਂ ਜੋ ਉਸ ਨੂੰ ਸ਼ਰਮਿੰਦਗੀ ਨਾ ਮਹਿਸੂਸ ਹੋਵੇ। ਅਸ਼ੋਕ ਨੇ ਮੁਸਕਰਾਉਂਦੇ ਕਿਹਾ, "ਆ ਜਾ ਬਿਨੇ, ਕਿੰਨੇ ਦਿਨਾਂ ਬਾਅਦ ਆਇਆ। ਅੱਜ ਇੱਕ ਸਾਥ ਬੈਠ ਕੇ ਖਾਣਾ ਖਾਵਾਂਗੇ।" ਸ਼ਾਂਤੀ ਦੇਵੀ ਨੇ ਵੀ ਪਿਆਰ ਨਾਲ ਬੁਲਾਇਆ, "ਆ ਪੁੱਤ, ਬੈਠ, ਅਲਕਾ ਨੇ ਤੇਰੇ ਲਈ ਪਰੌਂਠੇ ਬਣਾਏ ਆ।" ਬਿਨੇ ਨੇ ਬਹੁਤ ਦਿਨਾਂ ਬਾਅਦ ਅਲਕਾ ਭਾਬੀ ਦੇ ਹੱਥ ਦਾ ਖਾਣਾ ਖਾਧਾ ਸੀ। ਗਰਮ-ਗਰਮ ਪਰੌਂਠੇ, ਦਾਲ ਦੀ ਖੁਸ਼ਬੂ, ਮਾਂ ਦੀਆਂ ਪਿਆਰ ਭਰੀਆਂ ਗੱਲਾਂ, ਇਹ ਸਭ ਉਸ ਨੂੰ ਪੁਰਾਣੇ ਦਿਨਾਂ ਦੀ ਯਾਦ ਦਿਵਾ ਰਹੀਆਂ ਸੀ, ਜਦੋਂ ਇਹ ਘਰ ਉਸਦਾ ਆਸ਼ੀਆਣਾ ਸੀ। ਪਰ ਇਹ ਚੁੱਪ ਰਿਹਾ, ਬਸ ਹਲਕੀ ਮੁਸਕਾਨ ਦੇ ਨਾਲ ਗੱਲਾਂ 'ਚ ਸ਼ਾਮਲ ਹੁੰਦਾ ਰਿਹਾ। ਸ਼ਾਮ ਨੂੰ ਬਿਨੇ ਆਪਣੇ ਘਰ ਆਇਆ। ਬਨੀਤਾ ਵੀ ਪੇਕਿਆਂ ਤੋਂ ਵਾਪਸ ਆ ਚੁੱਕੀ ਸੀ। ਉਹ ਸੋਫੇ 'ਤੇ ਬੈਠੀ ਫ਼ੋਨ 'ਤੇ ਕਿਸੇ ਨਾਲ ਹੱਸ-ਹੱਸ ਕੇ ਗੱਲਾਂ ਕਰ ਰਹੀ ਸੀ। ਬਿਨੇ ਨੇ ਉਸ ਦੇ ਵੱਲ ਦੇਖਿਆ, ਪਰ ਉਹ ਕੁਝ ਨਹੀਂ ਬੋਲਿਆ।
ਉਹ ਅੰਦਰ ਹੀ ਅੰਦਰ ਘੁੱਟ ਰਿਹਾ ਸੀ। ਇੱਕ ਪਾਸੇ ਬਨੀਤਾ ਦੀ ਆਜ਼ਾਦੀ ਦਾ ਚਾਅ, ਦੂਜੇ ਪਾਸੇ ਪਰਿਵਾਰ ਦਾ ਪਿਆਰ। ਉਹ ਇਹਨਾਂ ਦੋਹਾਂ ਦੇ ਵਿੱਚ ਫਸ ਗਿਆ ਸੀ। ਉਸ ਦਾ ਮਨ ਚੀਕ ਰਿਹਾ ਸੀ, ਪਰ ਬੁੱਲ੍ਹ ਖ਼ਾਮੋਸ਼ ਸੀ। ਹੁਣ ਚਾਰ ਸਾਲ ਬੀਤ ਚੁੱਕੇ ਸੀ, ਜਦੋਂ ਬਿਨੇ ਨੇ ਬਨੀਤਾ ਦੇ ਸਹੁਰੇ ਘਰ ਨੂੰ ਛੱਡ ਕੇ ਆਪਣਾ ਅਲੱਗ ਘਰ ਵਸਾਇਆ ਸੀ। ਅੱਜ ਬਿਨੇ ਤੌਲੀਆ ਮੋਢੇ 'ਤੇ ਰੱਖ ਕੇ ਵਾਲ ਝਾੜਦੇ ਹੋਏ ਬਾਹਰ ਆਇਆ। ਫੋਨ ਦੀ ਲਗਾਤਾਰ ਘੰਟੀ ਵੱਜ ਰਹੀ ਸੀ। ਬਨੀਤਾ ਕੋਲੋਂ ਲੰਘੀ, ਪਰ ਫੋਨ ਨੂੰ ਹੱਥ ਤੱਕ ਨਹੀਂ ਲਾਇਆ। ਬਿਨੇ ਨੇ ਪੁੱਛਿਆ, "ਕੀ ਗੱਲ ਆ, ਫੋਨ ਵੱਜ ਰਿਹਾ, ਚੱਕ ਕਿਉਂ ਨਹੀਂ ਰਹੀ?" ਕਹਿੰਦੇ ਹੋਏ ਬਿਨੇ ਨੇ ਫੋਨ ਚੁੱਕਿਆ ਤਾਂ ਗੁੱਸੇ ਨਾਲ ਬੋਲ ਉੱਠਿਆ, "ਅੱਛਾ, ਅਲਕਾ ਭਾਬੀ ਦਾ ਫੋਨ ਆ, ਇਸ ਲਈ ਨਹੀਂ ਚੁੱਕ ਰਹੀ।" ਪਰ ਫੋਨ ਉਠਾਉਂਦੇ ਜੋ ਸੁਣਿਆ, ਉਸ ਨੂੰ ਵਿਸ਼ਵਾਸ ਨਹੀਂ ਹੋਇਆ ਕਿ ਭਾਬੀ, ਤੁਸੀਂ ਕਿਉਂ ਰੋ ਰਹੇ ਹੋ? ਵੀਰੇ ਨੂੰ ਕੀ ਹੋਇਆ? ਤੁਸੀਂ ਘਬਰਾਓ ਨਾ, ਮੈਂ ਆਉਣਾ। ਬਸ ਭਾਬੀ ਨੇ ਭਾਬੀ ਮੈਂ ਹੁਣੇ ਆਇਆ, ਤੁਸੀਂ ਚਿੰਤਾ ਨਾ ਕਰੋ। ਬਿਨੇ ਦਾ ਚਿਹਰਾ ਬਿਲਕੁਲ ਉਦਾਸ ਪੈ ਗਿਆ। ਹੜਬੜਾਉਂਦੇ ਹੋਏ ਉਸਨੇ ਫੋਨ ਰੱਖਿਆ। ਬਨੀਤਾ ਵੱਲ ਦੇਖਿਆ ਤੇ ਗੁੱਸੇ ਨਾਲ ਬੋਲਿਆ, "ਵੀਰੇ ਦੀ ਤਬੀਅਤ ਖਰਾਬ ਆ, ਇਸ ਲਈ ਭਾਬੀ ਫੋਨ ਕਰ ਰਹੀ ਆ।" ਬਨੀਤਾ ਨੇ ਬੇਪਰਵਾਹੀ ਨਾਲ ਮੋਢੇ ਮਾਰੇ, "ਮੈਂ ਕੀ ਕਰਾਂ? ਤੁਸੀਂ ਜਾਓ ਨਾ, ਦੇਖ ਆਓ।" ਉਸ ਦੀ ਆਵਾਜ਼ ਵਿੱਚ ਨਾ ਲਿਹਾਜ਼ ਸੀ, ਨਾ ਪਰਵਾਹ। ਬਿਨੇ ਨੇ ਕੁਝ ਨਹੀਂ ਕਿਹਾ। ਜਲਦੀ-ਜਲਦੀ ਕੱਪੜੇ ਪਾਏ ਤੇ ਘਰੋਂ ਨਿਕਲ ਗਿਆ। ਉਹ ਸਿੱਧਾ ਆਪਣੇ ਪੁਰਾਣੇ ਘਰ ਪਹੁੰਚਿਆ, ਜਿੱਥੇ ਅਲਕਾ ਭਾਬੀ ਘਬਰਾਈ ਹੋਈ ਖੜ੍ਹੀ ਸੀ। "ਬਿਨੇ, ਤੇਰੇ ਵੀਰੇ ਦੇ ਦਿਲ ਵਿੱਚ ਬਹੁਤ ਤੇਜ਼ ਦਰਦ ਹੋ ਰਿਹਾ।" ਅਲਕਾ ਦੀ ਆਵਾਜ਼ ਕੰਬ ਰਹੀ ਸੀ। ਬਿਨੇ ਨੇ ਵੀਰੇ ਨੂੰ ਗੱਡੀ 'ਚ ਬਿਠਾਇਆ ਤੇ ਹਸਪਤਾਲ ਵੱਲ ਲੈ ਗਏ। ਡਾਕਟਰ ਨੇ ਚੈੱਕਅਪ ਕੀਤਾ ਤੇ ਜੋ ਕਿਹਾ, ਉਸ ਨਾਲ ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। "ਹਾਰਟ ਅਟੈਕ, ਜਲਦੀ ਹੀ ਆਪਰੇਸ਼ਨ ਕਰਨਾ ਹੋਵੇਗਾ।" ਬਿਨੇ ਨੇ ਬਿਨਾਂ ਸਮਾਂ ਗਵਾਏ ਪੈਸਿਆਂ ਦਾ ਪ੍ਰਬੰਧ ਕੀਤਾ। ਸ਼ਾਮ ਤੱਕ ਆਪਰੇਸ਼ਨ ਹੋ ਗਿਆ ਤੇ ਅਸ਼ੋਕ ਦੀ ਹਾਲਤ ਪਹਿਲਾਂ ਵਰਗੀ ਹੋਈ ਸੀ। ਪਰ ਬਿਨੇ ਨਾ ਦਿਲ ਨੂੰ ਚੈਨ ਸੀ, ਨਾ ਦਿਮਾਗ ਨੂੰ ਸ਼ਾਂਤੀ। ਹਸਪਤਾਲ ਦੇ ਕੋਰੀਡੋਰ 'ਚ ਬੈਠੇ ਬਿਨੇ ਦੀ ਨਜ਼ਰ ਆਪਣੇ ਭਰਾ 'ਤੇ ਟਿਕੀ ਸੀ। ਭਾਬੀ ਅਸ਼ੋਕ ਵੀਰੇ ਦੇ ਬੈੱਡ ਦੇ ਕੋਲ ਚੁੱਪ ਕਰਕੇ ਬੈਠੀ ਸੀ। ਬਿਨੇ ਨੇ ਸੋਚਿਆ, ਘਰ 'ਚ ਮਾਂ ਇਕੱਲੀ ਹੋਵੇਗੀ ਤੇ ਬੱਚੇ ਵੀ। ਸ਼ਾਂਤੀ ਜੀ ਦੀ ਤਬੀਅਤ ਵੀ ਤਾਂ ਠੀਕ ਨਹੀਂ ਰਹਿੰਦੀ। ਕੀ ਪਤਾ ਬੱਚਿਆਂ ਨੇ ਸਮੇਂ ਨਾਲ ਖਾਣਾ ਖਾਧਾ ਵੀ ਹੋਵੇਗਾ ਜਾਂ ਨਹੀਂ। ਉਸ ਨੇ ਅਲਕਾ ਨੂੰ ਕਿਹਾ, "ਭਾਬੀ, ਤੁਸੀਂ ਵੀਰੇ ਦਾ ਖਿਆਲ ਰੱਖੋ, ਮੈਂ ਘਰ ਹੋ ਕੇ ਆਉਣਾ।" ਬਿਨੇ ਸਿੱਧਾ ਆਪਣੇ ਪੁਰਾਣੇ ਘਰ ਪਹੁੰਚਿਆ। ਸ਼ਾਂਤੀ ਜੀ ਬੱਚਿਆਂ ਦੇ ਕੋਲ ਬੈਠੀ ਸੀ। ਚਿਹਰਾ ਉਦਾਸ ਸੀ। ਬਿਨੇ ਨੂੰ ਦੇਖ ਰਹੀ ਸੀ। ਸ਼ਾਂਤੀ ਜੀ ਨੇ ਕਿਹਾ, "ਪੁੱਤ, ਅਸ਼ੋਕ ਠੀਕ ਆ ਨਾ?" "ਹਾਂ ਮਾਂ, ਆਪਰੇਸ਼ਨ ਹੋ ਗਿਆ, ਵੀਰਾ ਹੁਣ ਠੀਕ ਆ।" ਬਿਨੇ ਨੇ ਮਾਂ ਦਾ ਹੱਥ ਫੜਿਆ ਤੇ ਪੁੱਛਿਆ, "ਤੁਸੀਂ ਖਾਣਾ ਖਾਧਾ?" ਸ਼ਾਂਤੀ ਜੀ ਨੇ ਹਲਕੇ ਵਿੱਚ ਸਿਰ ਹਿਲਾਇਆ, ਪਰ ਉਹਨਾਂ ਦੇ ਚਿਹਰੇ ਤੋਂ ਸਪੱਸ਼ਟ ਸੀ ਕਿ ਉਹਨਾਂ ਨੇ ਵੀਰੇ ਦੇ ਹਸਪਤਾਲ ਜਾਣ ਤੋਂ ਬਾਅਦ ਪਾਣੀ ਤੱਕ ਵੀ ਨਹੀਂ ਪੀਤਾ ਸੀ। ਬਿਨੇ ਨੇ ਬਾਹਰੋਂ ਖਾਣਾ ਮੰਗਵਾਇਆ, ਮਾਂ ਤੇ ਬੱਚਿਆਂ ਨੂੰ ਖਾਣਾ ਖਵਾਇਆ, ਮਾਂ ਨੂੰ ਦਵਾਈ ਦਿੱਤੀ ਤੇ ਫਿਰ ਆਪਣੇ ਘਰ ਵਾਪਸ ਚਲਾ ਗਿਆ। ਸ਼ਾਮ ਹੋ ਰਹੀ ਸੀ। ਬਿਨੇ ਹਸਪਤਾਲ ਤੋਂ ਘਰ ਵਾਪਸ ਪਹੁੰਚਿਆ। ਚਿਹਰਾ ਥਕਾਵਟ ਤੇ ਚਿੰਤਾ ਨਾਲ ਭਰਿਆ ਹੋਇਆ ਸੀ। ਉਸ ਨੇ ਬਨੀਤਾ ਨੂੰ ਸੋਫੇ 'ਤੇ ਬੈਠੇ ਟੀਵੀ ਦੇਖਦੇ ਹੋਏ ਪਾਇਆ। ਉਹ ਰੁਕਿਆ ਤੇ ਬੋਲਿਆ, "ਬਨੀਤਾ, ਜਲਦੀ ਚੱਲ, ਵੀਰੇ ਦਾ ਆਪਰੇਸ਼ਨ ਹੋਇਆ, ਭਾਬੀ ਹਸਪਤਾਲ 'ਚ ਇਕੱਲੀ ਆ।" ਬਨੀਤਾ ਨੇ ਰਿਮੋਟ ਰੱਖਿਆ ਤੇ ਬੇਪਰਵਾਹੀ ਨਾਲ ਮੂੰਹ ਬਣਾਉਂਦੇ ਬੋਲੀ, "ਹਾਂ ਤਾਂ ਭਾਬੀ ਆ ਨਾ, ਉਹ ਮੈਨੇਜ ਕਰ ਲਵੇਗੀ, ਮੈਨੂੰ ਕੀ?" ਬਿਨੇ ਦੀਆਂ ਅੱਖਾਂ 'ਚ ਅੱਗ ਭੜਕ ਉੱਠੀ। ਅੱਜ ਉਹ ਬਨੀਤਾ ਦੇ ਨਖਰੇ ਸਹਿਣ ਦੇ ਮੂਡ 'ਚ ਨਹੀਂ ਸੀ। ਉਸ ਨੇ ਸਖ਼ਤ ਸ਼ਬਦਾਂ 'ਚ ਕਿਹਾ, "ਬਨੀਤਾ, ਚੁੱਪ ਕਰਕੇ ਤਿਆਰ ਹੋ ਜਾ, ਘਰ ਵਿੱਚ ਮਾਂ ਇਕੱਲੀ ਆ, ਬੱਚੇ ਪਰੇਸ਼ਾਨ ਆ।"
ਮਾਂ ਦੀ ਤਬੀਅਤ ਠੀਕ ਨਹੀਂ, ਉਹ ਜ਼ਿਆਦਾ ਕੰਮ ਨਹੀਂ ਕਰ ਸਕਦੀ। ਤੂੰ ਚੱਲ ਕੇ ਘਰ ਸੰਭਾਲ। ਮੈਨੂੰ ਹਸਪਤਾਲ 'ਚ ਵੀਰੇ ਦਾ ਖ਼ਿਆਲ ਰੱਖਣਾ।" ਬਨੀਤਾ ਨੇ ਗੁੱਸੇ 'ਚ ਕਿਹਾ, "ਵਾਹ ਬੱਚੇ, ਉਹਨਾਂ ਦੀ ਪਰੇਸ਼ਾਨੀ ਉਹਨਾਂ ਦੀ ਆ ਤੇ ਮੈਂ ਕਿਉਂ ਜਾਵਾਂ? ਤੇ ਤੁਹਾਨੂੰ ਵੀ ਕੀ ਲੋੜ ਆ ਉੱਥੇ ਜਾਣ ਦੀ? ਖੁਦ ਹੀ ਦੇਖ ਲੈਣ।" ਬਿਨੇ ਨੇ ਹੈਰਾਨੀ ਤੇ ਗੁੱਸੇ ਨਾਲ ਉਸ ਦੇ ਵੱਲ ਦੇਖਿਆ, "ਕੀ ਜ਼ਰੂਰਤ ਆ? ਉਹ ਮੇਰਾ ਪਰਿਵਾਰ ਆ ਬਨੀਤਾ, ਮੇਰਾ ਵੀਰਾ ਜਿਨ੍ਹਾਂ ਨੇ ਬਚਪਨ 'ਚ ਮੈਨੂੰ ਪਾਲਿਆ, ਮੇਰਾ ਖ਼ਿਆਲ ਰੱਖਿਆ, ਭਾਬੀ ਜਿਨ੍ਹਾਂ ਨੇ ਦਸ ਸਾਲ ਤੱਕ ਮੈਨੂੰ ਮਾਂ ਦੀ ਤਰ੍ਹਾਂ ਪਿਆਰ ਦਿੱਤਾ, ਮੇਰੀ ਹਰ ਪਰੇਸ਼ਾਨੀ 'ਚ ਵੀਰੇ ਭਾਬੀ ਨੇ ਮੈਨੂੰ ਸੰਭਾਲਿਆ ਤੇ ਮੇਰੀ ਮਾਂ ਜੋ ਅੱਜ ਵੀ ਮੇਰੇ ਲਈ ਦਿਨ ਰਾਤ ਦੁਆ ਕਰਦੀ ਆ। ਤੂੰ ਮੇਰੀ ਜ਼ਿੰਦਗੀ 'ਚ ਚਾਰ ਸਾਲ ਤੋਂ ਆ, ਪਰ ਉਹ ਲੋਕ ਮੇਰੇ ਨਾਲ ਮੇਰੇ ਜਨਮ ਤੋਂ ਆ। ਤੂੰ ਕਹਿ ਰਹੀ ਆਂ ਕਿ ਮੈਂ ਉਹਨਾਂ ਨੂੰ ਛੱਡ ਦੇਵਾਂ? ਮੈਂ ਤੇਰੀ ਖੁਸ਼ੀ ਦੇ ਲਈ ਪਰਿਵਾਰ ਤੋਂ ਦੂਰੀ ਬਣਾਈ, ਪਰ ਇਸ ਦਾ ਮਤਲਬ ਇਹ ਨਹੀਂ ਕਿ ਮੇਰਾ ਉਸ ਨਾਲ ਰਿਸ਼ਤਾ ਟੁੱਟ ਗਿਆ। ਉਹ ਮੇਰਾ ਪਰਿਵਾਰ ਆ ਤੇ ਉਹਨਾਂ ਦੇ ਦੁੱਖ-ਸੁੱਖ 'ਚ ਮੈਂ ਹਮੇਸ਼ਾ ਉਹਨਾਂ ਦੇ ਨਾਲ ਖੜ੍ਹਾ ਹੋਵਾਂਗਾ।" ਬਨੀਤਾ ਨੇ ਕਿਹਾ, "ਤਾਂ ਫਿਰ ਮੈਂ ਕੌਣ ਆਂ?" ਬਿਨੇ ਨੇ ਇੱਕ ਪਲ ਰੁਕ ਕੇ ਉਸ ਨੂੰ ਦੇਖਿਆ, ਫਿਰ ਠੰਡੇ ਸ਼ਬਦਾਂ 'ਚ ਬੋਲਿਆ, "ਬਨੀਤਾ, ਮੇਰੇ ਕੋਲ ਹੁਣ ਬਹਿਸ ਕਰਨ ਦਾ ਸਮਾਂ ਨਹੀਂ। ਮੈਂ ਜੋ ਕਹਿਣਾ ਸੀ ਕਹਿ ਦਿੱਤਾ, ਹੁਣ ਕਰਨਾ ਜਾਂ ਨਾ ਕਰਨਾ ਤੇਰੀ ਮਰਜ਼ੀ ਆ, ਪਰ ਸੁਣ ਲਾ, ਜੇਕਰ ਤੂੰ ਅੱਜ ਮੇਰੇ ਨਾਲ ਨਾ ਚੱਲੀ, ਆਪਣੀ ਚਲਾਕੀ ਜਾਂ ਨਖਰੇ ਦਿਖਾਏ, ਤਾਂ ਕੱਲ੍ਹ ਜੋ ਹੋਵੇਗਾ ਉਸ ਦੀ ਜ਼ਿੰਮੇਵਾਰ ਤੂੰ ਖੁਦ ਹੋਵੇਂਗੀ। ਮੈਂ ਆਖ਼ਰੀ ਵਾਰ ਪੁੱਛ ਰਿਹਾ ਹਾਂ, ਤੂੰ ਚੱਲ ਰਹੀ ਆਂ ਜਾਂ ਨਹੀਂ?" ਬਨੀਤਾ ਨੇ ਗੁੱਸੇ ਨਾਲ ਉਸ ਦੇ ਵੱਲ ਦੇਖਿਆ, ਪਰ ਫਿਰ ਲੱਗਿਆ ਕਿ ਕਿਤੇ ਗੱਲ ਵਿਗੜ ਹੀ ਨਾ ਜਾਵੇ। ਉਸ ਨੇ ਅਣਮਨੇ ਢੰਗ ਨਾਲ ਕਿਹਾ, "ਠੀਕ ਆ, ਚਲੋ।" ਬਿਨੇ ਨੇ ਉਸ ਨੂੰ ਰੋਕਦੇ ਹੋਏ ਕਿਹਾ, "ਏਦਾਂ ਕਿੱਦਾਂ? ਬੈਗ ਪੈਕ ਕਰ ਆਪਣਾ। ਤੈਨੂੰ ਕੀ ਲੱਗਦਾ ਕਿ ਬੱਸ ਜਾ ਕੇ ਮਿਲ ਕੇ ਵਾਪਸ ਆ ਜਾਵਾਂਗੇ? ਬਿਲਕੁਲ ਨਹੀਂ। ਅੱਜ ਤੋਂ ਅਸੀਂ ਉੱਥੇ ਹੀ ਰਹਿਣ ਵਾਲੇ ਆਂ, ਹਮੇਸ਼ਾ ਦੇ ਲਈ। ਮੇਰੇ ਘਰ ਵਾਲਿਆਂ ਨੂੰ ਮੇਰੀ ਜ਼ਰੂਰਤ ਆ। ਉਹ ਤਾਂ ਸ਼ੁਕਰ ਆ ਰੱਬ ਦਾ ਕਿ ਵੀਰੇ ਦੀ ਤਬੀਅਤ ਸੰਭਲ ਗਈ। ਜੇਕਰ ਉਹਨਾਂ ਨੂੰ ਕੁਝ ਹੋ ਜਾਂਦਾ ਤਾਂ ਮੈਂ ਆਪਣੇ ਆਪ ਨੂੰ ਕਦੇ ਮਾਫ਼ ਨਹੀਂ ਕਰ ਪਾਉਂਦਾ। ਅਜੇ ਕੱਪੜੇ ਪੈਕ ਕਰ, ਬਾਅਦ 'ਚ ਬਾਕੀ ਸਮਾਨ ਲੈ ਜਾਵਾਂਗੇ। ਘਰ ਪੂਰਾ ਘਰ ਸੰਭਾਲਣਾ, ਮਾਂ ਦੀ, ਬੱਚਿਆਂ ਦੀ, ਸਾਰਿਆਂ ਦੀ ਦੇਖਭਾਲ ਕਰਨੀ ਆ, ਉਹ ਵੀ ਪੂਰੇ ਢੰਗ ਤਰੀਕੇ ਨਾਲ।" ਬਨੀਤਾ ਨੇ ਹੈਰਾਨੀ ਨਾਲ ਉਸ ਵੱਲ ਦੇਖਿਆ, "ਕੀ ਬਕਵਾਸ ਆ ਇਹ? ਮੈਂ ਆਪਣਾ ਘਰ ਛੱਡ ਕੇ ਉਸ ਜੇਲ੍ਹ 'ਚ ਚਲੀ ਜਾਵਾਂ? ਮੇਰਾ ਉੱਥੇ ਕਿਸੇ ਨਾਲ ਕੋਈ ਰਿਸ਼ਤਾ ਨਹੀਂ। ਮੇਰੇ ਤੋਂ ਇਹ ਸਭ ਨਹੀਂ ਹੋਵੇਗਾ।" ਬਿਨੇ ਦਾ ਸਬਰ ਹੁਣ ਜਵਾਬ ਦੇ ਚੁੱਕਿਆ ਸੀ। ਉਹ ਗਰਜਿਆ, "ਕਰਨਾ ਤਾਂ ਤੈਨੂੰ ਪਵੇਗਾ।" ਬਨੀਤਾ ਨੇ ਬੇਸ਼ਰਮੀ ਨਾਲ ਜਵਾਬ ਦਿੱਤਾ, "ਕੀ ਕਰੇਂਗਾ? ਕੀ ਕਰੇਗੀ ਮੇਰੀ ਜੁੱਤੀ?" ਬੱਸ ਇਹ ਸੁਣਦੇ ਹੀ ਬਿਨੇ ਦਾ ਗੁੱਸਾ ਫਟ ਗਿਆ। ਇੱਕ ਜ਼ੋਰਦਾਰ ਥੱਪੜ ਬਨੀਤਾ ਦੇ ਗੱਲ੍ਹ 'ਤੇ ਪਿਆ। ਉਸ ਦਾ ਸਿਰ ਘੁੰਮ ਗਿਆ। "ਤੇਰੀ ਇੰਨੀ ਹਿੰਮਤ!" ਉਸ ਨੇ ਗੁੱਸੇ ਨਾਲ ਚੀਕਦੇ ਹੋਏ। ਬਿਨੇ ਨੇ ਠੰਡੇ ਪਰ ਕਠੋਰ ਸ਼ਬਦਾਂ 'ਚ ਜਵਾਬ ਦਿੱਤਾ, "ਹਾਂ, ਮੇਰੀ ਇੰਨੀ ਹਿੰਮਤ। ਚਾਰ ਸਾਲ ਤੋਂ ਤੈਨੂੰ ਬਰਦਾਸ਼ਤ ਕਰ ਰਿਹਾਂ ਬਨੀਤਾ, ਹਰ ਵਾਰ ਤੂੰ ਮੇਰੇ ਪਰਿਵਾਰ ਨੂੰ ਠੁਕਰਾਇਆ, ਮੇਰੇ ਪਿਆਰ ਨੂੰ ਠੁਕਰਾਇਆ। ਹੁਣ ਹੋਰ ਨਹੀਂ। ਆਖ਼ਰੀ ਵਾਰ ਪੁੱਛ ਰਿਹਾਂ, ਚੱਲ ਰਹੀ ਆਂ ਜਾਂ ਨਹੀਂ?" ਬਨੀਤਾ ਨੇ ਅੱਖਾਂ ਫੇਰਦੇ ਕਿਹਾ, "ਬਿਲਕੁਲ ਨਹੀਂ। ਮੈਂ ਜੋ ਕਿਹਾ ਸੋ ਕਿਹਾ। ਉਸ ਘਰ ਵਿੱਚ ਮੈਂ ਕਦੇ ਨਹੀਂ ਜਾਵਾਂਗੀ।" ਬਿਨੇ ਨੇ ਗਹਿਰਾ ਸਾਹ ਲਿਆ। ਉਸ ਨੇ ਅਲਮਾਰੀ ਖੋਲ੍ਹੀ, ਆਪਣੇ ਕੱਪੜੇ ਬੈਗ 'ਚ ਪਾਏ ਤੇ ਬੋਲਿਆ, "ਠੀਕ ਆ, ਮੈਂ ਜਾ ਰਿਹਾਂ। ਤੇ ਹਾਂ, ਕੱਲ੍ਹ ਤੱਕ ਤੈਨੂੰ ਤਲਾਕ ਦੇ ਕਾਗਜ਼ ਤੇਰੇ ਕੋਲ ਪਹੁੰਚ ਜਾਣਗੇ। ਉਸ ਤੋਂ ਬਾਅਦ ਤੂੰ ਆਪਣੇ ਰਸਤੇ ਤੇ ਮੈਂ ਆਪਣੇ ਰਸਤੇ।" ਬਨੀਤਾ ਹੈਰਾਨ ਰਹਿ ਗਈ। ਬਿਨੇ ਦੇ ਸ਼ਬਦ ਬਨੀਤਾ ਦੇ ਕੰਨਾਂ 'ਚ ਕਿਸੇ ਧਮਾਕੇ ਦੀ ਤਰ੍ਹਾਂ ਗੂੰਜ ਰਹੇ ਸੀ। ਉਸ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਬਿਨੇ, ਜੋ ਉਸ ਦੀ ਹਰ ਹਰਕਤ ਨੂੰ ਸਹਿ ਜਾਂਦਾ, ਇੱਕ ਦਿਨ ਏਦਾਂ ਵੀ ਜਵਾਬ ਦੇ ਸਕਦਾ। ਉਹ ਪੱਥਰ ਬਣ ਕੇ ਉੱਥੇ ਖੜ੍ਹੀ ਰਹੀ, ਜਦ ਕਿ ਬਿਨੇ ਬੈਗ ਚੁੱਕ ਕੇ ਚਲਾ ਗਿਆ। ਗੇਟ ਬੰਦ ਹੋਇਆ ਜਿੱਦਾਂ ਉਸ ਦੇ ਸਾਹ ਹੀ ਰੁਕ ਗਏ। ਉਸ ਨੂੰ ਯਕੀਨ ਸੀ ਕਿ ਬਿਨੇ ਹਰ ਵਾਰ ਦੀ ਤਰ੍ਹਾਂ ਚੁੱਪ-ਚਾਪ ਸੁਣ ਲਵੇਗਾ, ਉਸ ਦੀ ਮਰਜ਼ੀ ਨੂੰ ਬਰਦਾਸ਼ਤ ਕਰ ਲਵੇਗਾ। ਪਰ ਅੱਜ ਬਿਨੇ ਦੀਆਂ ਅੱਖਾਂ 'ਚ ਜੋ ਅੱਗ ਸੀ, ਉਸ ਨੇ ਬਨੀਤਾ ਦੇ ਦਿਲ ਨੂੰ ਤੋੜ ਦਿੱਤਾ। ਬਨੀਤਾ ਦੀ ਬੇਪਰਵਾਹੀ ਅੱਜ ਉਸ ਨੂੰ ਭਾਰੀ ਪੈ ਗਈ। ਬਿਨੇ ਗੱਡੀ ਲੈ ਕੇ ਜਾ ਚੁੱਕਿਆ ਸੀ ਤੇ ਘਰ ਵਿੱਚ ਸ਼ਾਂਤੀ ਹੋ ਗਈ। ਬਨੀਤਾ ਇਕੱਲੀ ਖੜ੍ਹੀ ਸੀ। ਉਸ ਦਾ ਗੁੱਸਾ ਹੌਲੀ-ਹੌਲੀ ਡਰ 'ਚ ਬਦਲ ਰਿਹਾ ਸੀ। ਉਧਰ ਬਿਨੇ ਘਰ ਪਹੁੰਚ ਕੇ ਜਦੋਂ ਆਪਣੇ ਕੱਪੜੇ ਘਰ 'ਚ ਰੱਖੇ ਤੇ ਮਾਂ ਨੇ ਉਸ ਦਾ ਬੈਗ ਦੇਖਿਆ। ਸ਼ਾਂਤੀ ਜੀ ਦੀਆਂ ਅੱਖਾਂ 'ਚ ਸਵਾਲ ਆਇਆ, "ਪੁੱਤ, ਇਹ ਬੈਗ ਕਿਸ ਦਾ?" ਬਿਨੇ ਨੇ ਭਾਰੀ ਆਵਾਜ਼ 'ਚ ਕਿਹਾ, "ਮਾਂ, ਇਹ ਮੇਰੇ ਕੱਪੜੇ ਆ। ਅੱਜ ਤੋਂ ਮੈਂ ਇੱਥੇ ਹੀ ਰਹਾਂਗਾ।" ਸ਼ਾਂਤੀ ਜੀ ਹੈਰਾਨ ਹੋ ਗਈ, "ਤੇ ਬਨੀਤਾ?" "ਮੈਨੂੰ ਨਹੀਂ ਪਤਾ," ਬਿਨੇ ਨੇ ਬਿਨਾਂ ਕਿਸੇ ਡਰ ਦੇ ਕਿਹਾ, "ਪਰ ਮੈਂ ਆਪਣਾ ਫੈਸਲਾ ਕਰ ਲਿਆ। ਹੁਣ ਹੋਰ ਸਮਝੌਤਾ ਨਹੀਂ ਕਰ ਸਕਦਾ।" ਇਹ ਕਹਿ ਕੇ ਉਹ ਸਿੱਧਾ ਹਸਪਤਾਲ ਨਿਕਲ ਗਿਆ। ਉਸ ਦੇ ਜਾਣ ਤੋਂ ਬਾਅਦ ਸ਼ਾਂਤੀ ਜੀ ਦੀ ਚਿੰਤਾ ਹੋਰ ਵਧ ਗਈ। ਸਵੇਰ ਦਾ ਸਮਾਂ ਸੀ। ਬਿਨੇ ਘਰ ਆਇਆ ਜੋ ਮਾਂ ਤੇ ਬੱਚਿਆਂ ਦੇ ਖਾਣ ਦਾ ਇੰਤਜ਼ਾਮ ਦੇਖ ਸਕੇ, ਪਰ ਵਿਹੜੇ 'ਚ ਕਦਮ ਰੱਖਦੇ ਹੀ ਉਹ ਹੈਰਾਨ ਰਹਿ ਗਿਆ। ਉਸ ਦੀਆਂ ਅੱਖਾਂ ਹੈਰਾਨੀ ਨਾਲ ਫੈਲ ਗਈਆਂ। ਰਸੋਈ 'ਚ ਮਸਾਲਿਆਂ ਦੀ ਖੁਸ਼ਬੂ ਆ ਰਹੀ ਸੀ। ਬੱਚਿਆਂ ਦੀ ਹੱਸੀ ਗੂੰਜ ਰਹੀ ਸੀ। ਬੱਚੇ ਟੇਬਲ 'ਤੇ ਬੈਠੇ ਖਾਣਾ ਖਾ ਰਹੇ ਸੀ। ਸ਼ਾਂਤੀ ਜੀ ਮੁਸਕਰਾ ਰਹੀ ਸੀ। ਤੇ ਰਸੋਈ 'ਚ ਕੌਣ ਸੀ? ਬਹੁਤ ਹੀ ਸੋਹਣਾ ਸੂਟ ਪਾ ਕੇ, ਵਾਲ ਬੰਨ੍ਹੇ ਹੋਏ ਇੱਕ ਔਰਤ ਗਰਮ-ਗਰਮ ਪਰੌਂਠੇ ਬਣਾ ਰਹੀ ਸੀ। ਤੇਜ਼ੀ ਨਾਲ ਤਵੇ 'ਤੇ ਰੋਟੀਆਂ ਘੁਮਾ ਰਹੀ ਸੀ, ਜਿੱਦਾਂ ਕੋਈ ਵਧੀਆ ਗ੍ਰਹਿਣੀ ਹੋਵੇ। ਕਮਰੇ 'ਚ ਗਿਆ ਤਾਂ ਦੇਖਿਆ ਇੱਕ ਬੈਗ ਰੱਖਿਆ ਸੀ। ਉਦੋਂ ਹੀ ਬੱਚਿਆਂ ਦੀ ਆਵਾਜ਼ ਆਈ, "ਚਾਚੀ, ਪਾਣੀ ਦਿਓ।" "ਹੁਣੇ ਹੀ ਲਿਆਈ," ਅੰਦਰੋਂ ਆਵਾਜ਼ ਆਈ। "ਮੰਮੀ ਜੀ, ਥੋੜ੍ਹਾ ਨਮਕ ਘੱਟ ਆ ਨਾ, ਮੈਂ ਪਾ ਦੇਵਾਂ?" ਬਨੀਤਾ ਖੁਦ ਨਾਲ ਹੀ ਕਹਿੰਦੇ ਹੋਏ ਉਸ ਦੀਆਂ ਅੱਖਾਂ ਗਿੱਲੀਆਂ ਹੋ ਗਈਆਂ। ਕੀ ਇਹ ਬਨੀਤਾ ਸੀ? ਪਰ ਕਿੱਦਾਂ ਤੇ ਕਦੋਂ? ਕੀ ਇਹ ਉਹੀ ਬਨੀਤਾ ਸੀ? ਉਹੀ ਜਿਸ ਨੇ ਇਸ ਘਰ ਦੀ ਡਿਉਢੀ ਨੂੰ ਜੇਲ੍ਹ ਸਮਝਿਆ ਸੀ? ਉਹੀ ਜਿਸ ਨੇ ਚਾਰ ਸਾਲ ਤੱਕ ਪਰਿਵਾਰ ਨੂੰ ਠੁਕਰਾਇਆ ਸੀ? ਬਿਨੇ ਦਾ ਮਨ ਸਵਾਲਾਂ ਦੇ ਤੂਫ਼ਾਨ 'ਚ ਡੁੱਬਿਆ ਸੀ। ਇਹ ਸੁਪਨਾ ਸੀ ਜਾਂ ਸੱਚ, ਜਾਂ ਫਿਰ ਕੋਈ ਚਮਤਕਾਰ? ਬਿਨੇ ਸਮਝ ਨਹੀਂ ਪਾ ਰਿਹਾ ਸੀ। ਦਰਅਸਲ ਹੋਇਆ ਇਹ ਕਿ ਜਦੋਂ ਬਿਨੇ ਗੁੱਸੇ 'ਚ ਘਰੋਂ ਨਿਕਲਿਆ, ਉਸ ਸਮੇਂ ਬਨੀਤਾ ਤਾਂ ਬਿਲਕੁਲ ਇਕੱਲੀ ਰਹਿ ਗਈ। ਗੱਲ, ਤਲਾਕ ਦੇ ਕਾਗਜ਼ ਤੇਰੇ ਕੋਲ ਪਹੁੰਚ ਜਾਣਗੇ। ਬਿਨੇ ਦੇ ਮੂੰਹ 'ਚੋਂ ਇਹ ਨਿਕਲੇ ਸ਼ਬਦ ਬਨੀਤਾ ਦੇ ਲਈ ਕਿਸੇ ਤੂਫ਼ਾਨ ਤੋਂ ਘੱਟ ਨਹੀਂ ਸੀ। ਉਸ ਦਾ ਹੰਕਾਰ, ਉਸ ਦੀ ਬੇਪਰਵਾਹੀ, ਸਭ ਕੁਝ ਪਲ 'ਚ ਹੀ ਟੁੱਟਣ ਲੱਗ ਗਿਆ। ਉਸ ਨੇ ਸੋਚਿਆ, ਜੇਕਰ ਬਿਨੇ ਸੱਚਮੁੱਚ ਤਲਾਕ ਦੇ ਕਾਗਜ਼ ਭੇਜ ਦੇਵੇਗਾ ਤਾਂ ਉਹ ਕਿੱਥੇ ਜਾਵੇਗੀ? ਉਸ ਦੀ ਆਜ਼ਾਦੀ, ਜਿਸ ਨੂੰ ਉਸ ਨੇ ਇੰਨੇ ਯਤਨ ਨਾਲ ਸਜਾਇਆ ਸੀ, ਹੁਣ ਉਸ ਨੂੰ ਇੱਕ ਖਾਲੀ ਪਿੰਜਰੇ ਦੀ ਤਰ੍ਹਾਂ ਲੱਗ ਰਹੀ ਸੀ। ਪਰ ਫਿਰ ਵੀ ਉਹ ਝੁਕਣਾ ਨਹੀਂ ਚਾਹੁੰਦੀ ਸੀ। ਇਸ ਲਈ ਫ਼ੋਨ ਚੁੱਕਿਆ ਤੇ ਆਪਣੇ ਪੇਕੇ ਫ਼ੋਨ ਕੀਤਾ। ਹਮੇਸ਼ਾ ਉਸ ਦੀ ਮਾਂ ਫ਼ੋਨ ਚੁੱਕਦੀ ਸੀ, ਪਰ ਅੱਜ ਉਸ ਦੀ ਭਾਬੀ ਦੀ ਆਵਾਜ਼ ਆਈ, "ਹਾਂ ਦੀਦੀ, ਬੋਲੋ।" ਭਾਬੀ ਦੀ ਆਵਾਜ਼ 'ਚ ਹਲਕੀ ਜਿਹੀ ਥਕਾਵਟ ਸੀ। "ਮਾਂ ਕਿੱਥੇ ਆ? ਮੈਂ ਉਹਨਾਂ ਨਾਲ ਗੱਲ ਕਰਨੀ ਆ।" ਬਨੀਤਾ ਨੇ ਬੇਚੈਨੀ ਨਾਲ ਕਿਹਾ, "ਮਾਂ ਜੀ ਤਾਂ ਘਰ 'ਚ ਨਹੀਂ।" ਉਹਦੀ ਭਾਬੀ ਨੂੰ ਕਿਹਾ, "ਤਾਂ ਫਿਰ ਵੀਰੇ ਨਾਲ ਗੱਲ ਕਰਾ ਦੇਵੋ।" "ਵੀਰਾ ਵੀ ਘਰ ਵਿੱਚ ਨਹੀਂ। ਮਾਂ ਜੀ ਦੀ ਤਬੀਅਤ ਠੀਕ ਨਹੀਂ ਤੇ ਤੇਰਾ ਵੀਰਾ ਉਹਨਾਂ ਨੂੰ ਹਸਪਤਾਲ ਲੈ ਕੇ ਗਿਆ," ਭਾਬੀ ਨੇ ਜਵਾਬ ਦਿੱਤਾ ਤੇ ਫਿਰ ਬੋਲੀ, "ਪਰ ਦੀਦੀ, ਕੁਝ ਹੋਇਆ?" ਭਾਬੀ ਦੀ ਆਵਾਜ਼ 'ਚ ਚਿੰਤਾ ਸੀ। ਬਨੀਤਾ ਦਾ ਗੁੱਸਾ ਉਬਾਲੇ ਮਾਰਨ ਲੱਗਿਆ, "ਹਾਂ ਭਾਬੀ, ਮੈਂ ਇੱਥੇ ਨਹੀਂ ਰਹਿ ਸਕਦੀ। ਬਿਨੇ ਨੂੰ ਮੇਰੀ ਕਦਰ ਹੀ ਨਹੀਂ, ਬਸ ਆਪਣੇ ਭਰਾ ਭਾਬੀ ਦੀ ਚਿੰਤਾ। ਮੈਂ ਤਾਂ ਜਿੱਦਾਂ ਕੋਈ ਮਾਇਨੇ ਨਹੀਂ ਰੱਖਦੀ। ਹੁਣ ਉਹ ਡਿਵੋਰਸ ਦੀ ਧਮਕੀ ਦੇ ਰਹੇ ਆ। ਵੀਰੇ ਨੂੰ ਬੋਲੋ ਮੈਨੂੰ ਲੈਣ ਆਵੇ, ਮੈਂ ਪੇਕੇ ਆ ਰਹੀ ਹਾਂ, ਹਮੇਸ਼ਾ ਦੇ ਲਈ।"
ਇੱਕ ਪਲ ਦੀ ਸ਼ਾਂਤੀ ਤੋਂ ਬਾਅਦ ਭਾਬੀ ਨੇ ਠੰਡੇ ਸ਼ਬਦਾਂ 'ਚ ਕਿਹਾ, "ਦੀਦੀ, ਸਾਡੇ ਘਰ 'ਚ ਪਹਿਲਾਂ ਹੀ ਬਹੁਤ ਸਾਰੀਆਂ ਪਰੇਸ਼ਾਨੀਆਂ, ਮਾਂ ਦੀ ਤਬੀਅਤ ਖ਼ਰਾਬ ਰਹਿੰਦੀ ਆ, ਕੰਮ 'ਚ ਵੀ ਪਰੇਸ਼ਾਨੀ ਚੱਲ ਰਹੀ ਆ, ਪੈਸਿਆਂ ਦੀ ਤੰਗੀ ਆ, ਅਸੀਂ ਸਾਰੇ ਉਂਝ ਹੀ ਬਹੁਤ ਪਰੇਸ਼ਾਨ ਆਂ। ਤੁਸੀਂ ਖੁਸ਼ੀ ਨਾਲ ਦੋ-ਚਾਰ ਦਿਨ ਦੇ ਲਈ ਆਉਣਾ ਚਾਹੋ ਤਾਂ ਸਵਾਗਤ ਆ, ਪਰ ਤੁਹਾਡਾ ਹਮੇਸ਼ਾ ਦੇ ਲਈ ਇੱਥੇ ਆ ਕੇ ਸਾਡੇ ਸਿਰ 'ਤੇ ਬੋਝ ਬਣ ਕੇ ਬੈਠਣ ਦੀ ਲੋੜ ਨਹੀਂ। ਚੰਗਾ ਹੋਵੇਗਾ ਤੁਸੀਂ ਆਪਣਾ ਘਰ ਸੰਭਾਲੋ ਤੇ ਅਸੀਂ ਆਪਣਾ। ਜਦੋਂ ਤੁਹਾਡਾ ਵੀਰਾ ਆਵੇਗਾ, ਮੈਂ ਗੱਲ ਕਰਵਾ ਦੇਵਾਂਗੀ।" ਕਹਿ ਕੇ ਫ਼ੋਨ ਕੱਟਿਆ ਗਿਆ। ਬਨੀਤਾ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਦੀ ਆਜ਼ਾਦੀ, ਉਸ ਦਾ ਹੰਕਾਰ, ਸਭ ਕੁਝ ਉਸ ਪਲ 'ਚ ਚਕਨਾਚੂਰ ਹੋ ਗਿਆ। ਉਸ ਨੇ ਸੋਚਿਆ ਸੀ, ਬਿਨੇ ਨੂੰ ਛੱਡ ਦਿੱਤਾ ਤਾਂ ਕੀ, ਉਹਦੇ ਪਿੱਛੇ ਇੱਕ ਘਰ ਹੈ, ਮਾਂ ਏ, ਭਰਾ ਏ, ਪੇਕਾ ਹੈ। ਪਰ ਹਕੀਕਤ ਨੇ ਉਸ ਦੀ ਸਭ ਤੋਂ ਵੱਡੀ ਗਲਤਫ਼ਹਿਮੀ ਨੂੰ ਸ਼ੀਸ਼ੇ ਦੀ ਤਰ੍ਹਾਂ ਸਾਫ਼ ਕਰ ਦਿੱਤਾ। ਉਹ ਪੇਕੇ ਪੇਕਾ ਘਰ ਹੁਣ ਵੀ ਸੀ, ਪਰ ਉਸ ਦੀ ਜਗ੍ਹਾ ਹੁਣ ਉਹ ਨਹੀਂ ਰਹੀ। ਉਸ ਨੇ ਹਮੇਸ਼ਾ ਪੇਕੇ ਘਰ ਨੂੰ ਆਪਣਾ ਟਿਕਾਣਾ ਮੰਨਿਆ ਸੀ, ਪਰ ਅੱਜ ਉਸ ਨੂੰ ਉੱਥੇ ਬੋਝ ਕਿਹਾ ਗਿਆ। ਸਹੁਰੇ ਘਰ ਨੂੰ ਉਸ ਨੇ ਖੁਦ ਟਕਰਾਇਆ ਠੁਕਰਾਇਆ ਸੀ, ਹੁਣ ਪੇਕਿਆਂ ਨੇ ਵੀ ਇਸ ਨੂੰ ਨਹੀਂ ਅਪਣਾਇਆ। ਉਹ ਇਕੱਲੀ ਸੀ, ਪੂਰੀ ਤਰ੍ਹਾਂ ਇਕੱਲੀ। ਕੁਝ ਦੇਰ ਬਾਅਦ ਉਸ ਦੀ ਮਾਂ ਦਾ ਫ਼ੋਨ ਆਇਆ, "ਬਨੀਤਾ, ਤੂੰ ਕੀ ਕਰ ਰਹੀ ਆਂ ਕਰ ਦਿੱਤਾ?" ਮਾਂ ਦੀ ਆਵਾਜ਼ 'ਚ ਦੁੱਖ ਸੀ। "ਜ਼ਿੰਦਗੀ ਤਨਹਾਈ ਵਿੱਚ ਨਹੀਂ ਚੱਲਦੀ ਧੀਏ। ਜੋ ਹੋਇਆ ਸੋ ਹੋਇਆ, ਪਰ ਹੁਣ ਸਮਾਂ ਏ ਕਿ ਤੂੰ ਆਪਣੇ ਘਰ ਨੂੰ ਸੰਭਾਲੇਂ, ਸਮਝਦਾਰੀ ਨਾਲ ਕੰਮ ਲਵੇਂ। ਮੈਂ ਤਾਂ ਬੁੱਢੀ ਹੋ ਚੁੱਕੀ ਆਂ, ਬਿਮਾਰ ਵੀ ਰਹਿੰਦੀ ਆਂ, ਨਾ ਜਾਣੇ ਕਦੋਂ ਬੁਲਾਵਾ ਆ ਜਾਵੇ। ਬਸ ਇੱਕ ਗੱਲ ਦਾ ਧਿਆਨ ਰੱਖਣਾ, ਮਾਂ-ਪਿਓ ਤੋਂ ਬਾਅਦ ਜੇਕਰ ਕੋਈ ਕੁੜੀ ਦਾ ਸਾਥ ਦਿੰਦਾ ਤਾਂ ਉਹ ਉਸਦਾ ਪਤੀ, ਭਰਾ ਤੇ ਭਾਬੀ ਨਹੀਂ। ਹਰ ਕੋਈ ਆਪਣੇ ਪਰਿਵਾਰ 'ਚ ਵੱਸਦਾ, ਕੋਈ ਕਿਸੇ ਦੀ ਜ਼ਿੰਮੇਵਾਰੀ ਨਹੀਂ ਚੁੱਕਦਾ। ਇਹ ਗੱਲ ਜਿੰਨੀ ਜਲਦੀ ਸਮਝ ਲੈਣ, ਓਨਾ ਹੀ ਤੇਰੇ ਲਈ ਠੀਕ ਆ। ਹੁਣ ਬਿਨੇ ਜਿੱਦਾਂ ਕਹਿੰਦਾ ਤੂੰ ਉੱਦਾਂ ਹੀ ਕਰ।" ਬਨੀਤਾ ਦੀਆਂ ਅੱਖਾਂ ਨਮ ਹੋ ਗਈਆਂ। ਉਸ ਦੀਆਂ ਮਾਂ ਉਸ ਦੀ ਮਾਂ ਦੀਆਂ ਗੱਲਾਂ ਉਸੇ ਦਿਲ ਨੂੰ ਚੀਰ ਗਈਆਂ। ਸਾਰੀ ਰਾਤ ਉਹ ਜਾਗਦੀ ਰਹੀ। ਉਸ ਨੇ ਆਪਣੀ ਜ਼ਿੰਦਗੀ ਨੂੰ ਫਿਰ ਦੁਬਾਰਾ ਦੇਖਿਆ। ਚਾਰ ਸਾਲ ਦੀ ਆਜ਼ਾਦੀ ਨੇ ਉਸ ਨੂੰ ਕੀ ਦਿੱਤਾ? ਇੱਕ ਖਾਲੀ ਘਰ, ਇੱਕ ਟੁੱਟਿਆ ਰਿਸ਼ਤਾ ਤੇ ਇੱਕ ਅਜਿਹਾ ਮਨ ਜੋ ਹੁਣ ਸਿਰਫ਼ ਪਛਤਾਵੇ ਨਾਲ ਭਰਿਆ ਸੀ। ਸਵੇਰ ਹੁੰਦੇ ਹੀ ਉਸ ਨੇ ਚੁੱਪ ਕਰਕੇ ਆਪਣਾ ਬੈਗ ਪੈਕ ਕੀਤਾ, ਕੱਪੜੇ ਪਾਏ ਤੇ ਸਹੁਰੇ ਸਹੁਰੇ ਵੱਲ ਨੂੰ ਤੁਰ ਪਈ। ਜਦੋਂ ਉਹ ਉਸ ਘਰ ਦੀ ਡੇਹੜੀ 'ਤੇ ਪਹੁੰਚੀ ਤਾਂ ਸ਼ਾਂਤੀ ਜੀ ਨੇ ਉਸ ਨੂੰ ਦੇਖਿਆ। ਉਸ ਦੀਆਂ ਅੱਖਾਂ 'ਚ ਨਾਰਾਜ਼ਗੀ ਨਹੀਂ, ਸਗੋਂ ਇੱਕ ਮਾਂ ਦਾ ਪਿਆਰ ਸੀ। ਬਨੀਤਾ ਨੇ ਬਿਨਾਂ ਕੁਝ ਕਹੇ ਰਸੋਈ ਸੰਭਾਲੀ, ਬੱਚਿਆਂ ਨੂੰ ਖਾਣਾ ਖਵਾਇਆ। ਸ਼ਾਂਤੀ ਜੀ ਨੂੰ ਦਵਾਈ ਦਿੱਤੀ ਤੇ ਘਰ ਦੇ ਹਰ ਕੋਨੇ ਨੂੰ ਸਵਾਰਿਆ। ਉਹ ਚੁੱਪ ਸੀ, ਪਰ ਉਸ ਦੀ ਹਰ ਹਰਕਤ 'ਚ ਇੱਕ ਨਵਾਂ ਸੰਕਲਪ ਸੀ। ਹੁਣ ਉਹ ਸਿਰਫ਼ ਬਿਨੇ ਦੀ ਪਤਨੀ ਨਹੀਂ, ਇਸ ਘਰ ਦੀ ਬਹੂ ਬਣਨਾ ਚਾਹੁੰਦੀ ਸੀ। ਬਿਨੇ ਜਦੋਂ ਰਾਤ ਨੂੰ ਵਾਪਸ ਆਇਆ ਤੇ ਬਨੀਤਾ ਨੂੰ ਰਸੋਈ 'ਚ ਪਰੌਂਠੇ ਬਣਾਉਂਦੇ ਦੇਖਿਆ ਤਾਂ ਉਸ ਦੀਆਂ ਅੱਖਾਂ ਭਰ ਆਈਆਂ। ਇਹ ਉਹੀ ਬਨੀਤਾ ਸੀ ਜਿਸ ਨੇ ਇਸ ਘਰ ਨੂੰ ਜੇਲ੍ਹ ਕਿਹਾ ਸੀ, ਪਰ ਅੱਜ ਉਸ ਦੀਆਂ ਅੱਖਾਂ 'ਚ ਨਾ ਤਾਂ ਹੰਕਾਰ ਸੀ, ਨਾ ਬੇਪਰਵਾਹ। ਉਹ ਚੁੱਪ ਕਰਕੇ ਬੱਚਿਆਂ ਨੂੰ ਹੱਸ ਕੇ ਖਾਣਾ ਖਵਾ ਰਹੀ ਸੀ, ਸ਼ਾਂਤੀ ਜੀ ਨਾਲ ਹੌਲੀ ਆਵਾਜ਼ 'ਚ ਗੱਲ ਕਰ ਰਹੀ ਸੀ। ਬਿਨੇ ਨੇ ਉਸ ਦੇ ਵੱਲ ਦੇਖਿਆ, ਪਰ ਕੁਝ ਨਹੀਂ ਬੋਲਿਆ। ਉਸ ਦੇ ਮਨ 'ਚ ਸਵਾਲ ਸੀ। ਬਨੀਤਾ ਨੇ ਉਸ ਦੇ ਵੱਲ ਦੇਖਿਆ ਤੇ ਉਸ ਦੀਆਂ ਅੱਖਾਂ 'ਚ ਇੱਕ ਮਾਫ਼ੀ ਸੀ। ਉਸ ਨੇ ਕਿਹਾ, "ਬਿਨੇ ਵੀਰਾ ਠੀਕ ਆ ਨਾ? ਤੁਸੀਂ ਖਾਣਾ ਖਾ ਲਵੋ, ਫਿਰ ਹਸਪਤਾਲ ਚੱਲਦੇ ਆਂ ਵੀਰੇ ਭਾਬੀ ਦੇ ਕੋਲ ਖਾਣਾ ਲੈ ਕੇ।" ਬਿਨੇ ਦੇ ਬੁੱਲ੍ਹਾਂ 'ਤੇ ਹਲਕੀ ਜਿਹੀ ਮੁਸਕਾਨ ਆ ਗਈ। ਉਸ ਨੇ ਪਾਣੀ ਦਾ ਗਲਾਸ ਚੁੱਕਿਆ, ਇੱਕ ਘੁੱਟ ਪੀਤਾ ਤੇ ਖਾਣਾ ਖਾਣ ਬੈਠ ਗਿਆ।
ਉਹ ਅਜੇ ਤੱਕ ਸਮਝ ਨਹੀਂ ਪਾ ਰਿਹਾ ਸੀ ਕਿ ਇਹ ਬਦਲਾਅ ਉਸ ਤਲਾਕ ਦੀ ਧਮਕੀ ਦਾ ਅਸਰ ਸੀ ਜਾਂ ਫਿਰ ਕੋਈ ਹੋਰ ਕਾਰਨ ਸੀ ਪਿੱਛੇ। ਹੁਣ ਉਸ ਨੂੰ ਜਵਾਬ ਦੀ ਤਲਾਸ਼ ਨਹੀਂ ਸੀ, ਕਿਉਂਕਿ ਪਹਿਲੀ ਵਾਰ ਉਸ ਦੇ ਘਰ 'ਚ ਰਿਸ਼ਤਿਆਂ ਦੀ ਉਹ ਮਹਿਕ ਸੀ ਜਿਸ ਨੂੰ ਸਾਲਾਂ ਤੋਂ ਉਹ ਮਹਿਸੂਸ ਕਰਨਾ ਚਾਹੁੰਦਾ ਸੀ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਇਸ ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਕੇ ਜਾਇਓ। ਇਸ ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਰੱਬ ਰਾਖਾ।